ਆਹ ਜਿਹੜਾ ਗਰਾਊਂਡ ਤੁਸੀਂ ਦੇਖ ਰਹੇ ਹੋ, ਕੋਈ ਇਹ ਆਰਮੀ ਦਾ ਜਾਂ ਫੌਜ ਦਾ ਜਾਂ ਕੋਈ ਸਟੇਡੀਅਮ ਗਰਾਊਂਡ ਨਹੀਂ ਹੈਗਾ, ਪਰ ਇੱਥੇ ਜਿਹੜਾ ਬੱਚਾ ਇੱਕ ਵਾਰੀ ਆ ਗਿਆ ਤਾਂ ਉਹ ਜ਼ਰੂਰ ਆਰਮੀ ਜਾਂ ਪੁਲਿਸ ਦੇ ਵਿੱਚ ਭਰਤੀ ਹੋ ਸਕਦਾ ਜੀ। ਕਹਿਣ ਦਾ ਮਤਲਬ ਆਪਾਂ ਕਹਿੰਦੇ ਸੁੱਖਾਂ ਇੱਥੇ ਪੂਰੀਆਂ ਹੁੰਦੀਆਂ। ਤੇ ਆਪਾਂ ਖੜ੍ਹੇ ਹਾਂ ਫਰੀਦਕੋਟ ਸੈਨਿਕ ਅਕੈਡਮੀ ਦੇ ਵਿੱਚ, ਤੇ ਇੱਥੇ ਕੀ ਕੀ ਬੱਚੇ ਨੂੰ ਟ੍ਰੇਨਡ ਕੀਤਾ ਜਾਂਦਾ ਹੈ। ਕ- ਕਈ ਵਾਰੀ ਕਿ ਜਿਹੜੇ ਬੱਚੇ ਹੁਣ ਅੱਜ ਕੱਲ੍ਹ ਭਰਤੀ ਅ, ਵਾਸਤੇ ਜਾਂਦੇ ਆ, ਫੌਜ ਦੇ ਵਿੱਚ ਲਾ ਲਓ, ਪੁਲਿਸ ਦੇ ਵਿੱਚ ਲਾ ਲਓ, ਕਈ ਕਾਰਨਾਂ ਕਰਕੇ ਰਹਿ ਜਾਂਦੇ ਆ, ਪਰ ਇੱਥੇ ਬੱਚੇ ਨੂੰ ਵਰਦੀ ਪਾ ਕੇ ਹੀ ਤੁਰਿਆ ਜਾਂਦੇ ਨੇ, ਆਪਣੀ ਗਾਰੰਟੀ ਆ। ਫਰੀਦਕੋਟ ਦੇ ਵਿੱਚ ਹਜ਼ਾਰਾਂ ਬੱਚਿਆਂ ਨੂੰ ਰੋਟੀ ਪਾਇਆ ਸੈਨਿਕ ਅਕੈਡਮੀਆਂ ਤੇ। ਬਾਈ ਜੀ ਰਣਜੀਤ ਜੀ ਅ, ਡਾਇਰੈਕਟਰ ਸਾਡੇ ਨਾਲ ਨੇ, ਅੱਜ ਗੱਲਬਾਤ ਕਰਾਂਗੇ ਇੱਥੇ ਰਹਿਣ ਨੂੰ ਕੀ ਹੈ, ਕੀ ਤੁਸੀਂ ਸਿਖਾਉਂਦੇ ਹੋ, ਕੀ ਤੁਸੀਂ ਬੱਚਿਆਂ ਦੀ ਗਾਰੰਟੀ ਕਰਦੇ ਹੋ ਭਰਤੀ ਹੋਣ ਦੀ ਆਰਮੀ 'ਚ, ਪੁਲਿਸ ਦੇ ਵਿੱਚ, ਹਨਾ? ਕਿੰਨੇ ਬੱਚੇ ਭਰਤੀ ਹੋਏ ਆ? ਆ ਜਾਓ ਬਾਈ।
ਇੱਕ ਮਾਂ ਛੱਡ ਗਈ, ਕਹਿੰਦੀ ਮੇਰਾ ਮੁੰਡਾ ਨਸ਼ਿਆਂ ਤੇ ਨਾ ਲੱਗ ਜੇ, ਮੈਂ ਤਾਂ ਨਰਸ ਹੈ ਤੇ ਇਹ ਘਰੇ ਕੋਈ ਹੁੰਦਾ ਨਹੀਂ ਸਾਡੇ।
ਅੱਛਾ। ਅੱਛਾ, ਵੀ ਇਕੱਲੇ ਬੱਚੇ ਨੇ।
ਹਾਂ ਹਾਂ, ਆ ਪਿਆ ਉਹ।
ਅੱਛਾ ਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਮਨਦੀਪ ਸਿੰਘ ਜੀ?
ਤੇ ਵਧੀਆ ਜੀ, ਰਣਜੀਤ ਸਿੰਘ ਸਾਡੇ ਨਾਲ ਨੇ ਤੇ ਆਪਾਂ ਅੱਜ ਪੁੱਛਾਂਗੇ। ਅ, ਸਰ ਮੈਨੂੰ ਇਹ ਦੱਸੋ ਜੀ, ਹੁਣ ਤੱਕ ਕਿੰਨੇ ਬੱਚੇ ਭਰਤੀ ਕਰਾ ਚੁੱਕੇ ਤੁਸੀਂ?
ਹੁਣ ਤੱਕ ਅਸੀਂ ਕੋਈ ਅੱਠ ਹਜ਼ਾਰ ਤੋਂ ਪਲੱਸ, ਮੈਂ ਕਹਿ ਬਈ ਜਿਹੜਾ ਹੁਣ ਰਿਜ਼ਲਟ ਆਇਆ ਹੈ ਬਿਆਸੀ ਤਿਰਾਸੀ ਤੋਂ ਉੱਪਰ ਟਪਾਤੇ ਬੱਚੇ।
ਜੀ, ਬਿਆਸੀ ਤਿਰਾਸੀ ਤੋਂ।
ਹੂੰ ਹੂੰ
ਠੀਕ ਹੈ ਜੀ, ਬਹੁਤ ਵਧੀਆ ਰਿਜ਼ਲਟ ਹੈ। ਤੇ ਅਸੀਂ ਅ, ਫਰੀਦਕੋਟ ਦੇ ਵਿੱਚ ਦੀ ਲੰਘ ਰਹੇ ਸੀਗੇ ਜੀ, ਸਾਨੂੰ ਇੱਥੇ ਅ, ਪੂਰਾ ਦਿਖਾਓ ਜੀ ਕੀ ਸਿਸਟਮ ਹੈ ਰਹਿਣ ਸਹਿਣ ਦਾ, ਸਟੱਡੀ ਦਾ, ਬੱਚਾ ਭਰਤੀ ਕਿਵੇਂ ਹੁੰਦਾ ਜੀ?
ਹੂੰ ਹੂੰ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਮੈਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜਾ ਇਸ ਅਕੈਡਮੀ 'ਚ ਆ ਗਿਆ, ਸ਼ੌਰਿਆ ਸੈਨਿਕ ਅਕੈਡਮੀ ਫਰੀਦਕੋਟ ਜਿਹੜਾ ਆ ਗਿਆ, ਉਹ ਵਰਦੀ ਪਾ ਕੇ ਹੀ ਨਿਕਲਿਆ।
ਹੂੰ ਜੀ, ਹੂੰ, ਕਿਆ ਬਾਤ ਹੈ ਜੀ।
ਹਾਂ, ਚਾਹੇ ਉਹ ਆਰਮੀ ਦੀ ਪਾ ਲੇ, ਨੇਵੀ ਦੀ ਪਾ ਲੇ, ਏਅਰ ਫੋਰਸ ਦੀ ਪਾ ਲੇ, ਪੰਜਾਬ ਪੁਲਿਸ ਦੀ ਪਾ ਲੇ, ਐਸਐਸਸੀ ਜੀਡੀ ਦੀ ਬੜੀਆਂ ਵੈਕੈਂਸੀਆਂ ਹੁੰਦੀਆਂ, ਉਹ 'ਚ ਪਾ ਲੇ।
ਹੂੰ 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 ਤੇ ਜੀ ਜੀ ਤੇ ਨਾ- ਨਾਲ ਆਪਣੇ ਇੱਥੇ ਸਟੱਡੀ ਵੀ ਜਿਵੇਂ ਕਰਵਾਈ ਜਾਂਦੀ ਹੈ, ਪ੍ਰੈਕਟਿਸ ਵੀ ਕਰਵਾਈ ਜਾਂਦੀ ਹੈ ਬੱਚੇ ਨੂੰ।
ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ, ਤੁਹਾਨੂੰ ਦਿਖਾਈਏ ਜੀ।
ਕਹਿਣ ਦਾ ਮਤਲਬ ਵੀ ਵਰਦੀ ਪਾਉਣ ਤੋਂ ਪਹਿਲਾਂ ਹੀ ਵਰਦੀ ਪਾਉਣ ਜੋਗਾ ਮਤਲਬ ਕਰਿਆ ਜਾਂਦਾ ਹੈ। ਤੇ ਜਦੋਂ ਉਸ ਤੋਂ ਬਾਅਦ ਅ, ਇੱਥੋਂ ਜਾਂਦਾ, ਮਤਲਬ ਗਾਰੰਟੀ ਤੁਹਾਨੂੰ ਦੱਸਦੀ ਹੈ ਨਾ। ਇੱਕ ਵਾਰੀ ਤੁਸੀਂ ਦੱਸ ਰਹੇ ਸੀਗੇ ਉਨਾਸੀ ਬੱਚੇ ਸੀਗੇ ਜੀ ਇੱਕ ਬੈਚ ਦੇ ਵਿੱਚ।
ਉਨਾਸੀ ਉਨਾਸੀ ਦੱਸ ਨਹੀਂ ਰਹੇ ਸੀ, ਜਿਹੜਾ ਹੁਣ ਪਰਸੋਂ ਰਿਜ਼ਲਟ ਆਇਆ ਹੈ ਫਿਰੋਜ਼ਪੁਰ ਦਾ, ਉਨਾਸੀ ਬੱਚੇ ਸੀ ਔਰ ਫੁੱਲ ਬਟਾ ਸੌ ਦਾ ਸੌ ਪਰਸੈਂਟ ਰਿਜ਼ਲਟ ਦਿੱਤਾ ਅਕੈਡਮੀ ਨੇ।
ਅੱਛਾ ਜੀ, ਸਾਰੀਆਂ ਅਕੈਡਮੀਆਂ ਦੇ ਉੱਤੋਂ ਦੀ ਜੇ ਆਪਾਂ ਗੱਲ ਕਰੀਏ ਤਾਂ ਇਸ ਅਕੈਡਮੀ ਦਾ ਰਿਜ਼ਲਟ ਬਹੁਤ ਘੈਂਟ ਰਿਹਾ। ਬਾਕੀ ਆਪਾਂ ਸਿਸਟਮ ਦੇਖਦੇ ਹਾਂ, ਆਫਿਸ ਕੀ ਹੈ, ਬੱਚਿਆਂ ਦੇ ਰਹਿਣ ਨੂੰ ਕੀ ਹੈ ਜੀ।
ਔਰ ਅਗਲੀ ਗੱਲ ਤੁਹਾਨੂੰ ਮੈਂ ਦੱਸਦਾ, ਜਿੰਨੀਆਂ ਵੀ ਅਕੈਡਮੀ ਹੈ, ਉਸ ਵਾਹਿਗੁਰੂ ਤੋਂ ਇਹ ਡਰ ਕੇ ਗੱਲ ਕਰਦੇ ਹਾਂ ਪਰ ਦੱਸਣੀ ਪੈਣੀ ਹੈ, ਇੱਥੇ ਸੱਤ ਸੱਤ ਪੈਨਲ ਹੈ ਡਿਜੀਟਲ ਬੋਰਡ ਜਿਹਦੇ ਤੇ ਪੜ੍ਹਾਉਣਾ ਹੈ।
ਜੀ ਹੂੰ ਹੂੰ ਅੱਛਾ ਜੀ। ਹੂੰ
ਤੇ ਆਮ ਆਪਾਂ ਅਕੈਡਮੀ ਜਾਵਾਂਗੇ, ਇੱਕ ਦੋ ਇੱਕ ਅੱਧਾ ਪੈਨਲ ਵੀ ਰੱਖਦੇ ਨਹੀਂ, ਬੜੀ ਮੁਸ਼ਕਲ ਨਾਲ ਬੰਦਾ ਹੈ, ਕਿਉਂਕਿ ਤਿੰਨ ਤਿੰਨ ਸਾਢੇ ਤਿੰਨ ਤਿੰਨ ਲੱਖ ਦਾ ਇਹ ਟੀਵੀ ਆਉਂਦੇ ਆ ਵੱਡੇ, ਤੇ ਇੱਥੇ ਸੱਤ ਸੱਤ ਹੈ।
ਜੀ ਜੀ ਹੂੰ ਅੱਛਾ ਜੀ, ਠੀਕ ਹੈ ਜੀ।
ਔਰ ਕੁੜੀਆਂ ਦੀ ਅਕੈਡਮੀ ਇੱਥੋਂ ਅੱਧਾ ਕਿਲੋਮੀਟਰ ਆਪਾਂ ਕਹਿ ਦਈਏ ਅੱਗੇ ਹੈ, ਉੱਥੇ ਸਿਰਫ ਲੜਕੀਆਂ ਹੀ ਹੈ।
ਜੀ। ਇੱਥੇ ਅ, ਇਸ ਅਕੈਡਮੀ ਦੇ ਵਿੱਚ ਲੜਕੇ ਨੇ ਤੇ ਲੜਕੀਆਂ ਦੀ ਜਿਹੜੀ ਅਕੈਡਮੀ ਉਹ ਸਾਹਮਣੇ ਦਿਸ ਰਹੀ ਹੈ, ਅੱਧਾ ਕਿਲੋਮੀਟਰ ਦੂਰ ਆ, ਆਪਾਂ ਉੱਥੇ ਵੀ ਤੁਹਾਨੂੰ ਹਨਾ।
ਉਹ ਤੁਹਾਨੂੰ ਵੀ ਲੈ ਕੇ ਜਾਵਾਂਗੇ, ਉੱਥੇ ਵੀ ਲੈ ਜਾਵਾਂਗੇ, ਆਓ ਤੁਹਾਨੂੰ ਦਿਖਾਈਏ ਜੀ।
ਹਾਂ ਹਾਂਜੀ ਹਾਂਜੀ। ਤੇ ਅ, ਪਹਿਲਾਂ ਆਪਾਂ ਇੱਧਰ ਹੀ ਗੱਲ ਕਰ ਲਈਏ ਹਨਾ, ਤੇ ਇਹਦੇ ਬਾਰੇ ਜੋ ਆਰਮੀ ਦੇ ਵਿੱਚ ਸਿਸਟਮ ਹੁੰਦਾ ਸਾਰਾ ਪੂਰਾ ਬਣਾਇਆ ਹੋਇਆ ਸਿਸਟਮ ਹੈ।
ਹਾਂਜੀ ਆ ਜਾਓ। ਹੂੰ ਇਹ
स्पेशल इलेक्ट्रीशियन है ये।
ਅੱਛਾ ਜੀ।
ਸਾਡਾ ਸਪੈਸ਼ਲ ਇਲੈਕਟ੍ਰੀਸ਼ੀਅਨ ਹੈ ਜਿਹੜਾ ਘਰੇ ਨਹੀਂ ਜਾਂਦਾ, ਇੱਥੇ ਹੀ ਰਹਿੰਦਾ ਹੈ ਚੌਵੀ ਘੰਟੇ।
ਜੀ ਹੂੰ ਜੀ।
ਤੇ ਸਾਰਾ ਦਿਨ ਹੀ ਲੱਗਿਆ ਰਹਿੰਦਾ ਹੈ,
ਅੱਛਾ, ਕਦੋਂ ਵੀ ਲਾਈਟ ਕੱਟ ਜੀ ਤਾਂ ਇਹਨਾਂ ਦੀ ਜ਼ਿੰਮੇਵਾਰੀ ਹੈ ਜੀ।
ਮਿੰਟੋ ਮਿੰਟੀ।
चौबीस घंटे तैयार रखता।
ਔਰ ਇੱਕ ਗੱਲ ਤੁਹਾਨੂੰ ਹੋਰ ਦਿਖਾਵਾਂ, ਉਧਰ ਝੁਕਾਓ, ਇਹ ਪੰਜ ਪੰਜ ਲੱਖ ਦੇ ਦੋ ਦੋ ਜਨਰੇਟਰ ਹੈ।
ਜੀ ਜੀ
ਉਹ ਜਿਹੜਾ ਇੱਧਰਲਾ ਵੱਡਾ ਨਵਾਂ ਜਨਰੇਟਰ, ਦੋ ਦੋ ਜਨਰੇਟਰ ਹੈ।
ਹਾਂਜੀ।
ਇਹ ਗਰਮ ਹੋ ਗਿਆ ਸੀਗਾ ਅੱਜ, ਕਿਉਂ ਕਣਕਾਂ ਦਾ ਹੈ।
ਅੱਛਾ, ਫਿਰ ਹਾਂਜੀ ਹਾਂਜੀ।
हाँ, स्टेपनी बोलते हैं ना जिसको, वो जो गर्म हो जाता है कि गर्मी बच्चों को ना लगे, इसको दूसरा जनरेटर लगा दिया तुरंत।
ਕੋਈ ਹਰ ਫੈਸਿਲਿਟੀ ਹੈ ਜੀ, ਬਹੁਤ ਵਧੀਆ ਕਲਾਸਰੂਮ।
ਜੀ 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 ਸਾਰੇ ਤਾਂ ਹਾਂਜੀ।
ਆਓ ਜੀ, ਮੇਰੇ ਕੋਲੇ ਸਾਰੇ ਤਰ੍ਹਾਂ ਦੇ ਬੱਚੇ ਹੁੰਦੇ ਆ ਜੀ, ਜਿਵੇਂ ਆਪਾਂ ਕਹਿ ਦਈਏ ਮੁਸਲਮਾਨ ਬੱਚੇ ਵੀ ਹੈ, ਹਿੰਦੂ ਵੀ ਹੈ, ਸਿੱਖ, ਈਸਾਈ, ਸਾਰਿਆਂ ਦਾ ਵਧੀਆ ਸਿਸਟਮ ਕਰੀਦਾ, ਤਿਉਹਾਰ ਵੀ ਚੰਗੇ ਮਨਾਈਦੇ ਆ।
ਜੀ। ਹੂੰ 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 ਜੀ। ਹੂੰ ਜੀ।
ਆਓ ਮੈਂ ਦਿਖਾਵਾਂ,
ਅੱਛਾ, ਬੱਚਾ ਕਿੱਥੋਂ ਕਿੱਥੋਂ ਤੱਕ ਦੇ ਆ ਸਕਦੇ? ਆਲ ਆਲ ਓਵਰ ਇੰਡੀਆ ਦੇ ਆ ਸਕਦੇ ਜੀ?
ਆਲ ਓਵਰ ਇੰਡੀਆ ਦੇ ਆ ਸਕਦੇ। ਇਹ ਹੈ ਜੀ, ਹੁਣ ਜਿਵੇਂ ਮੈਂ ਪੰਜਾਬ ਰੈਜੀਮੈਂਟ 'ਚ ਨੌਕਰੀ ਕਰਕੇ ਆਇਆ, ਖਾਸ ਤੌਰ ਪੰਜਾਬ ਰੈਜੀਮੈਂਟ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਜੀ
ਤੇ ਇਹ ਪੰਜਾਬ ਰੈਜੀਮੈਂਟ 'ਚ ਅਸੀਂ ਕੀਤੀ ਆ ਅਲਫਾ ਕੰਪਨੀ।
ਜੀ।
ਇਹ ਤੁਹਾਨੂੰ ਆਜੋ ਅਲਫਾ ਕੰਪਨੀ ਕੋਚ ਸਾਹਿਬ, ਚਲੋ ਅੱਗੇ ਅਲਫਾ ਕੰਪਨੀ 'ਚ ਆਪਾਂ ਚੱਲੀਏ।
ਹਾਂ।
ਇਹ ਜਿਵੇਂ ਹੁਣ ਕੀ ਹੈ ਵੀ ਇਹ ਕੋਈ ਗੈਸਟ ਹੁੰਦਾ ਤਾਂ ਗੈਸਟ ਰੂਮ ਵੀ ਹੈ, ਜਿਵੇਂ ਆਪਾਂ ਕਹਿ ਦਈਏ ਵੀ ਹਾਂਜੀ, ਇਹ ਗੈਸਟ ਰੂਮ ਹੈ, ਜਿਵੇਂ ਹੁਣ ਕੋਈ ਗੈਸਟ ਆਏ ਸੁੱਤੇ ਪਏ ਹੈ।
ਅੱਛਾ ਜੀ। ਆ ਰੂਮ ਦਿਖਾ ਦਿਓ ਬਾਈ ਅੰਦਰ ਹੈ ਨਾ, ਬੱਚਿਆਂ ਦੇ ਰਹਿਣ। ਅੱਛਾ ਜੀ। ਓਕੇ ਜੀ।
ਤੇ ਉਹਦੇ ਬਾਅਦ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ, ਕੌਣ ਸਾ ਕਮਰਾ ਤੇ ਆ ਗਿਆ? ਇਹ ਕਮਰੇ ਚੱਲਦੇ ਹਾਂ। ਇਹ ਜਿਵੇਂ ਹੁਣ ਨਿਆਣੇ ਇੱਥੇ ਰਹਿ ਰਹੇ ਹੈ ਤੇ ਅੱਜ ਹੁਣ ਦਿਨੇ ਰੈਸਟ ਕਰ ਰਹੇ ਹੋਣਗੇ। ਆਹ ਦੇਖੋ ਜੀ, ਇਹ ਜਿਵੇਂ ਹੁਣ ਬੱਚੇ ਹੈ ਨਾ, ਬੈਠ ਬੈਠਾ ਬੈਠ ਬੈਠ ਬੈਠ।
ਜੀ।
ਇਹ ਬੱਚੇ ਜਿਵੇਂ ਹੁਣ ਤੋਰਾ ਬਾਹਰ ਬਾਹਰ ਘੁੰਮ ਰਿਹਾ, ਕੋਈ ਕਿਤੇ ਆ ਰਿਹਾ, ਹੁਣ ਕਲਾਸ ਤੋਂ ਆਈ ਹੈ ਹਜੇ ਇੱਕ ਵਜੇ।
ਅੱਛਾ ਜੀ।
ਤੇ ਜਿਵੇਂ ਇਹ ਦੇਖੋ ਸਾਰੇ ਸਾਰੇ ਤਰ੍ਹਾਂ ਦੇ ਤੁਹਾਨੂੰ ਬੱਚੇ ਇੱਥੋਂ ਤਕਰੀਬਨ ਮਿਲਣਗੇ।
ਜੀ ਜੀ।
ਆ ਜਾਓ, ਤੁਹਾਨੂੰ ਇੱਧਰ ਲੈ ਕੇ ਚੱਲਦੇ ਹਾਂ। ਤੂੰ ਕਿੱਥੋਂ ਦਾ ਰਹਿਣ ਵਾਲਾ ਬੇਟਾ? ਇਹ ਮੁੰਡਾ ਜਿਵੇਂ ਹੁਣ ਤਰਨ ਤਾਰਨ ਦਾ ਹੈ।
ਅੱਛਾ ਜੀ।
ਹਾਂਜੀ, ਤੁਸੀਂ ਕਿੱਥੋਂ ਦੇ ਹੋ? ਹਰਿਆਣਾ ਤੋਂ।
एक रूम स्पेयर में खाली है जी, इमरजेंसी में रात को बच्चे आ जाते तो रोकने के लिए स्पेशल
ਅੱਛਾ,
ਆਓ ਜੀ, ਆ ਜਾਓ, ਉੱਪਰ ਚੱਲਦੇ ਹਾਂ ਜੀ ਬਰੇਵੋ ਕੰਪਨੀ।
खाली।
ਹੁਣ ਇਸ ਟਾਈਮ ਕਿੰਨੀਆਂ ਸੀਟਾਂ ਅਵੇਲੇਬਲ ਹੈ ਜੀ ਆਪਣੇ ਕੋਲ ਬੱਚੇ?
ਆਪਣੇ ਕੋਲੇ ਟੋਟਲ ਬਾਈ ਸੀਟਾਂ ਅਵੇਲੇਬਲ ਹੈ, ਬਾਈ ਰਹਿ ਗਈਆਂ, ਬਾਈ ਦੇ ਬਾਅਦ ਬੱਚਾ ਨਹੀਂ ਰੱਖ ਸਕਦੇ ਜੀ, ਕਿਉਂਕਿ ਤਿੰਨ ਸੌ ਤੇਰਾਂ ਦੀ ਸਟਰੈਂਥ ਹੈ ਅੱਜ ਦੀ ਡੇਟ 'ਚ।
ਅੱਛਾ, ਬਾਈ ਰਹਿ ਗਈਆਂ ਜੀ। ਹੂੰ। ਠੀਕ ਹੈ ਜੀ। ਹੂੰ।
ਤੇ ਆਪਾਂ ਗੱਲ ਕਰੀਏ, ਇਹ ਜਿਵੇਂ ਹੁਣ ਇਹ ਆ ਗਿਆ ਬਰੇਵੋ ਕੰਪਨੀ ਆ ਗਈ, ਇਹ ਬੀ ਕੰਪਨੀ ਜਿਵੇਂ ਯੂਨਿਟਾਂ 'ਚ ਹੁੰਦਾ ਸੀ।
ਜੀ। ਹੂੰ।
ਔਰ ਇਹ ਜਿਵੇਂ ਬੱਚੇ ਰਹਿ ਰਹੇ ਹੈ, ਇਹ ਸਾਰੇ ਬੱਚੇ ਜਿਵੇਂ ਪੰਜਾਬ ਪੁਲਿਸ ਦੇ ਹੈ।
ਜੀ।
ਜੈ ਹਿੰਦ, ਜੈ ਹਿੰਦ, ਬੈਠੋ ਬੈਠੋ, ਪੰਜਾਬ ਪੁਲਿਸ ਦੇ ਹੈ।
ਅੱਛਾ, ਠੀਕ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਬੇਟਾ?
ਬਰਨਾਲੇ ਤੋਂ। ਮੋਗੇ। ਮੋਗੇ ਤੋਂ।
ਤਰਨ ਤਾਰਨ। ਇਹ ਪੰਜਾਬ ਪੁਲਿਸ ਦੀ ਤਿਆਰੀ ਕਰਦੇ ਆ ਮੁੰਡੇ।
ਠੀਕ ਹੈ ਜੀ। ਅੱਛਾ ਜੀ।
ਹੂੰ ਹੂੰ ਹੁਣ
ਤੇ ਬਾਕੀ ਆਪਾਂ ਨਾਲ ਨਾਲ ਜਿਵੇਂ ਇਹਨਾਂ ਦੇ ਰਹਿਣ ਸਹਿਣ ਦਾ ਰੂਮ ਵਗੈਰਾ ਹੋਰ ਸਾਰਾ ਪੂਰਾ ਘੈਂਟ ਹੈ ਨਾ।
ਹਾਂ
ਤੇ ਇੱਥੇ ਜਦੋਂ ਆਪਾਂ ਅਮ, ਪ- ਮੈਂ ਅੱਜ ਦੂਜੀ ਤੀਜੀ ਵਾਰ ਆਇਆ, ਐਂ ਲੱਗਦਾ ਜਿਵੇਂ ਆਰਮੀ ਦੀ ਯੂਨਿਟ ਦੇ ਵਿੱਚ ਆ ਗਿਆ ਨਾ, ਕਿਉਂਕਿ ਜ- ਜਿਸ ਤਰ੍ਹਾਂ ਦੀ ਤਿਆਰੀ ਕਰਨੀ ਉਹੋ ਜਿਹਾ ਸਿਸਟਮ ਬਣਾਇਆ ਜਾਂਦਾ ਜੀ।
ਉਹੀ ਬਣਾਇਆ ਜਾਂਦਾ। ਹੁਣ ਇਹ ਆਪਾਂ ਚੱਲ ਰਹੇ ਹਾਂ ਜੀ ਚਾਰਲੀ ਕੰਪਨੀ।
ਹੂੰ। ਜੀ ਜੀ। ਇੱਕ ਤੁਸੀਂ ਦੱਸ ਰਹੇ ਸੀ, ਕਹਿੰਦੇ ਵੀ ਬੱਚੇ ਜਿਹੜੇ ਅ, ਭਰਤੀ ਹੋਏ ਸੀਗੇ ਜੀ, ਉਹਨਾਂ ਦਾ ਕੱਲ੍ਹ ਫੋਨ ਵੀ ਆਇਆ ਸੀਗਾ, ਮੰਨਣੀ ਬੱਚਾ ਟ੍ਰੇਨਿੰਗ 'ਚ ਜਾ ਕੇ ਉੱਥੇ ਔਖਾ ਹੁੰਦਾ ਜੀ।
ਹੂੰ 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 ਹਾਂ, ਕੱਲ ਮੇਰੇ ਕੋਲ ਫੋਨ ਆਇਆ, ਕੁਲਵੰਤ ਸਿੰਘ, ਮੈਂ ਬੋਰੀਆਂ ਸਿੱਖਾਂ ਦਾ ਮੁੰਡਾ ਭਰਤੀ ਕਰਾਇਆ ਜੋ ਏਐਸਸੀ ਟ੍ਰੇਨਿੰਗ ਕਰ ਰਿਹਾ।
ਜੀ।
ਕੁਲਵੰਤ ਸਿੰਘ ਸੁਣ ਵੀ ਰਿਹਾ ਹੋਊਗਾ।
ਹੂੰ।
ਅੱਜ ਮੈਨੂੰ ਮੈਂ ਉਹਨੂੰ ਫੋਨ ਲਾਇਆ, ਮੈਂ ਮੈਨੂੰ ਫੋਨ ਲਾਇਆ ਉਹਨੇ, ਮੈਨੂੰ ਕਹਿੰਦਾ ਸਰ ਜੀ ਪੈਰੀਂ ਪੈਂਦੇ ਆ।
ਹਾਂਜੀ
ਮੈਂ ਜਿਉਂਦਾ ਵਸਦਾ ਰਹਿ ਬੇਟਾ।
ਹਾਂਜੀ।
ਕਹਿੰਦਾ ਸਰ ਮੈਂ ਕਿਹਾ ਕਿਵੇਂ ਹੈ, ਠੀਕ ਠਾਕ ਹੈ, ਤੰਗੀ ਤਾਂ ਨਹੀਂ?
ਹੂੰ।
ਕਹਿੰਦਾ ਸਰ ਤੁਹਾਡੇ ਨਾਲ ਤਾਂ ਅੱਧੀ ਤੰਗੀ ਹੈ।
<laughs> ਵੀ ਉਹਨਾਂ ਕੇ ਬੱਚਾ ਪਹਿਲਾਂ ਹੀ ਟ੍ਰੇਨਡ ਕਰਤਾ ਜੀ ਜਾ ਕੇ। ਜੀ
ਕਹਿੰਦਾ ਸਰ ਇੱਥੇ ਤਾਂ ਠਾਠ ਹੈ, ਕਹਿੰਦਾ ਆਪਣੇ ਤਾਂ ਕਹਿੰਦਾ ਬੜਾ ਇੱਥੇ ਸੀਗਾ ਸਿਸਟਮ।
ਹਾਂਜੀ। ਜੀ
ਇਹ ਹੈ ਜੀ ਜਿਵੇਂ ਹੁਣ ਜੇ ਐਂਡ ਕੇ ਨਮਾਜ਼ ਪੜ੍ਹੀ ਜਾਂਦੇ ਬੱਚੇ, ਇਹ ਸਾਰੀ ਮੁਸਲਿਮ ਬੈਰਕ ਹੈ।
ਜੀ ਜੀ। ਅੱਛਾ ਜੀ।
ਆਜੋ ਜੀ ਆਜੋ,
इसमें सभी मोमेंटम बच्चे हैं, क्योंकि दिन में
ਜੀ
ਇਹ
पांच बार नमाज अदा करते हैं।
ਜੀ ਜੀ।
इसमें इस साइड
ਹੂੰ ਹੂੰ।
ਬੈਠੋ ਬੈਠੋ ਬੈਠੋ।
इस साइड सर
ਇਹ ਦੇਖੋ, ਹਾਂਜੀ ਕੋਈ ਗੱਲ ਨਹੀਂ, ਆਜੋ ਜੀ। ਇਹ ਜਿਵੇਂ ਥੱਲੇ ਰਹਿ ਕੇ ਰਾਜੀ ਹੈ। ਕਹਾਂ ਕੇ ਰਹਿਣ ਵਾਲੇ ਬੇਟਾ? ਹਾਂਜੀ, ਡੋਡਾ, ਕਿਸ਼ਤਵਾੜ, ਸ਼੍ਰੀਨਗਰ।
ਅੱਛਾ ਜੀ।
ਇਹ ਵੀ ਤੁਸੀਂ ਹੁਣ ਆਪਣੇ ਇੱਧਰ ਆ ਜਾਓ
तो अब दिन का जो दोपहर का जो नमाज अदा कर रहे हैं बच्चे।
ਹੂੰ।
ਅਭੀ। ਹਾਂਜੀ, ਕਹਾਂ ਕੇ ਰਹਿਣੇ ਵਾਲੇ ਹੋ ਜੀ? ਨਮਨ ਰਾਜੌਰੀ,
ਰਜੌਰੀ।
ਡੋਡਾ, ਕਿਸ਼ਤਵਾੜ।
ਅੱਛਾ ਜੀ, ਬਹੁਤ ਦੂਰ ਦੂਰ ਤੋਂ ਆਏ ਹੋਏ ਆ ਜੀ।
ਇਹ ਸਾਰੇ ਬਹੁਤ ਦੂਰ ਦੂਰ, ਸ਼੍ਰੀਨਗਰ, ਅਨੰਤਨਾਗ ਤੋਂ ਬੱਚੇ ਹੈ ਜੀ, ਬਹੁਤ ਦੂਰੋਂ ਦੂਰੋਂ ਬੱਚੇ ਹੈ।
ਜੀ। ਹੂੰ।
ਤੇ ਇਹਨਾਂ ਦੀ ਕੀ ਹੈ, ਜਿਵੇਂ ਹੁਣ ਇਹ ਚਾਰਲੀ ਕੰਪਨੀ ਹੈ, ਇਹਦੇ ਬਾਥਰੂਮ ਉਧਰ ਹੈ, ਬਰੇਵੋ ਕੰਪਨੀ ਦੇ ਬਾਥਰੂਮ ਨਾਲ ਅਟੈਚ ਹੈ, ਅਲਫਾ ਦੇ ਨਾਲ ਅਟੈਚ ਹੈ, ਮਤਲਬ ਕੋਈ ਤੰਗੀ ਨਹੀਂ ਰਹਿਣ ਨੂੰ ਕਿਸੇ ਪ੍ਰਕਾਰ ਦੀ।
ਅੱਛਾ ਜੀ। ਜੀ। ਹੂੰ। ਠੀਕ ਹੈ ਜੀ।
ਹਾਂ, ਜਿਵੇਂ ਆਪਾਂ ਗੱਲ ਕਰੀਏ, ਹੁਣ ਆਪਾਂ ਕਰਦੇ ਹਾਂ ਮੇਨ ਮੁੱਦੇ ਤੇ ਵੀ ਹੁਣ ਮੈਂ ਬੱਚਿਆਂ ਨੂੰ ਤੁਹਾਡੇ ਵੀਡੀਓ ਸੁਨੇਹਾ ਦਿੰਦਾ ਵੀ ਦਸ ਅਪ੍ਰੈਲ ਆਰਮੀ ਅਗਨੀਵੀਰ ਦੀ ਲਾਸਟ ਡੇਟ ਹੈ।
ਹੂੰ ਹੂੰ। ਠੀਕ ਹੈ ਜੀ।
ਅੱਜ ਹੋ ਗਈ ਛੇ ਸੱਤ ਹੋ ਗਈ ਹੈ, ਤਿੰਨ ਦਿਨ ਰਹਿ ਗਏ।
सात
ਫਾਰਮ ਲਾਓ। ਜਿਹੜਾ ਬੈਚ ਆਪਾਂ ਆਰਮੀ ਦਾ ਚਲਾਇਆ ਹੈ ਹੁਣ, ਉਹਦੇ ਅੰਦਰ ਮੈਂ ਸਿਰਫ ਰਜਿਸਟ੍ਰੇਸ਼ਨ ਫੀਸ ਲੈਣਾ ਹੈ ਇੱਕੀ ਸੌ ਰੁਪਈਆ ਬੱਚੇ ਤੋਂ ਆ ਕੇ।
ਹੂੰ ਹੂੰ। ਠੀਕ ਹੈ ਜੀ। ਓਕੇ ਓਕੇ ਜੀ।
ਪਹਿਲਾਂ ਮੈਡੀਕਲ ਟੈਸਟ ਕਰਾਂਗੇ, ਜੇ ਬੱਚਾ ਫਿੱਟ ਹੈ ਤਾਂ ਲਵਾਂਗੇ, ਜੇ ਅਨਫਿੱਟ ਹੈ ਫਿਰ ਆਪਾਂ ਲੈਣਾ ਹੀ ਨਹੀਂ, ਫਿਰ ਆਪਾਂ ਬੱਚੇ ਨੂੰ ਭੇਜ ਦੇਣਾ ਰੋਟੀ ਪਾਣੀ ਖਵਾ ਕੇ, ਉਹਦੇ ਕੋਲ ਰੁਪਈਆ ਨਹੀਂ ਲੈਣਾ।
ਹੂੰ। ਠੀਕ ਹੈ ਜੀ। ਹੂੰ। ਜੀ।
ਜੇ ਫਿੱਟ ਹੈ ਤਾਂ ਇੱਕੀ ਸੌ ਰੁਪਈਆ ਲੈ ਕੇ, ਜੇ ਪੇਪਰ ਪਾਸ ਕਰੇਗਾ, ਤਿੰਨ ਚਾਰ ਮਹੀਨੇ ਲਾਊਗਾ ਇੱਥੇ, ਜੇ ਪੇਪਰ ਪਾਸ ਕਰਦਾ ਤਾਂ ਉਣੰਜਾ ਹਜ਼ਾਰ, ਜੇ ਪੇਪਰ ਫੇਲ ਹੈ ਤੇ ਇੱਕ ਰੁਪਈਆ ਨਹੀਂ ਲੈਣਾ।
ਅੱਛਾ ਜੀ। ਹੂੰ ਹੂੰ। ਕਿਆ ਬਾਤ ਹੈ ਜੀ।
ਸਾਨੂੰ ਆਪਣੇ ਕੰਮ ਤੇ ਵਿਸ਼ਵਾਸ ਹੈ ਵੀ ਅਸੀਂ ਰਹਿਣ ਨਹੀਂ ਦੇਵਾਂਗੇ।
ਜੀ। ਅੱਛਾ, ਜਿਹੜਾ ਬੱਚਾ, ਹਾਂ ਮੈਂ ਸਮਝ ਗਿਆ ਜੀ।
ऐसी कोई एकेडमी नहीं है जो ऐसी कंडीशन फॉलो करके, क्योंकि हम पार्ले जी भी लेते हैं किसी दुकान से तो दस रुपए का नोट पहले लेता है।
ਹੂੰ। ਜੀ।
शौर्य सैनिक अकेडमी फरीदकोट एक ऐसी संस्था है कि सिर्फ इक्कीस रुपये एडमिशन करा के पेपर पास है तो फीस लेगी, पेपर पास में तो चार महीने रहना, खाना पीना सब कुछ फ्री।
ਹੂੰ। ਬਹੁਤ ਵੱਡੀਆਂ ਦੁਆਵਾਂ ਵਾਲੀ ਗੱਲ ਹੀ ਕਹਿ ਸਕਦੇ ਹਾਂ ਆਪਾਂ। ਤੇ ਅੱਛਾ, ਖਾਣ ਪੀਣ ਦਾ ਸਾਰਾ ਸਿਸਟਮ ਇੱਥੇ ਰੋਟੀ ਦੇ ਉਸੇ ਫੀਸ ਦੇ ਵਿੱਚ ਹੀ ਹੁੰਦਾ ਜੀ?
ਸਾਰਾ ਦੇਖੋ ਜੀ, ਮੈਂ ਤੁਹਾਨੂੰ ਹੁਣ ਹਾਂਜੀ ਉਸੇ ਹੁਣ ਤੁਹਾਨੂੰ ਦੱਸਦਾ ਟਾਈਮ ਟੇਬਲ ਕੀ ਹੈ।
ਹੂੰ।
ਸਵੇਰੇ ਪੰਜ ਵਜੇ ਬੱਚਾ ਉਠਾਉਂਦੇ ਆ, ਸਾਢੇ ਪੰਜ ਤੋਂ ਸਾਢੇ ਛੇ ਪੀਟੀ ਦੌੜ ਭੱਜ, ਫਿਰ ਉਹਨੂੰ ਕਾਲੇ ਛੋਲੇ, ਮੂੰਗਫਲੀ, ਕਿਸ਼ਮਿਸ਼, ਸੋਇਆਬੀਨ ਡਾਈਟ ਦੇਵਾਂਗੇ।
ਜੀ। ਜੀ। ਹੂੰ ਹੂੰ ਹੂੰ
ਫਿਰ ਅੱਠ ਤੋਂ ਦਸ ਕਲਾਸ ਸਵੇਰ, ਦਸ ਤੋਂ ਗਿਆਰਾਂ ਖਾਣਾ, ਗਿਆਰਾਂ ਤੋਂ ਇੱਕ ਕਲਾਸ, ਤੇ ਇੱਕ ਤੋਂ ਤਿੰਨ ਸੋਣਾ, ਤਿੰਨ ਤੋਂ ਪੰਜ ਕਲਾਸ, ਪੰਜ ਤੋਂ ਛੇ ਘੁੰਮੋ ਫਿਰੋ, ਛੇ ਤੋਂ ਸੱਤ ਰਾਤ ਦਾ ਖਾਣਾ ਔਰ ਰਾਤ ਨੂੰ ਅੱਠ ਤੋਂ ਦਸ ਫਿਰ ਕਲਾਸ।
ਹੂੰ ਹੂੰ ਹੂੰ। ਜੀ। ਹੂੰ। ਠੀਕ ਹੈ ਜੀ।
ਸਾਰਾ ਆਪਾਂ ਕਹਿ ਦਈਏ ਪ੍ਰੈਕਟਿਸ ਵਿੱਚ ਹੀ ਹੋ ਗਈ, ਸਟੱਡੀ ਵਿੱਚ, ਖਾਣਾ ਪੀਣਾ, ਰਹਿਣਾ ਸਿਸਟਮ ਘੈਂਟ। ਅਤੇ ਜੇ ਕਿਸੇ ਨੇ ਬੱਚੇ ਨੂੰ ਤੁਸੀਂ ਇੱਥੇ ਛੱਡਣਾ, ਪਹਿਲੀ ਗੱਲ ਤਾਂ ਕੁਛ ਤਾਂ ਸੀਟਾਂ ਲਿਮਟ ਹੈ ਜੀ, ਜਾਂ ਅਗਲੇ ਬੈਚ ਵਿੱਚ ਕਰ ਸਕਦੇ ਆ ਜੀ?
ਨਹੀਂ ਨਹੀਂ, ਕਰ ਦਾਂਗੇ, ਤੁਸੀਂ ਬੱਚੇ ਭੇਜੋ, ਕੋਈ ਦਿੱਕਤ ਨਹੀਂ ਹੈ।
ਅੱਛਾ, ਹਾਂ, ਹੂੰ ਹੂੰ
ਜਿਵੇਂ ਹੁਣ ਬਾਈ ਤੇਈ ਸੀਟਾਂ ਹੈ ਤੇ ਅਗਰ ਬੱਚੇ ਸਾਡੇ ਕੋਲ ਜ਼ਿਆਦਾ ਆ ਗਏ, ਫਿਰ ਅਸੀਂ ਆਪਦਾ ਜਿਹੜਾ ਅਗਲਾ ਕਲਾਸਰੂਮ ਹੈ ਉਹ ਖਾਲੀ ਕਰਾ ਕੇ ਬੱਚਿਆਂ ਨੂੰ ਐਡਜਸਟ ਕਰਾਂਗੇ ਕਿਵੇਂ ਨਾ ਕਿਵੇਂ।
ਜੀ, ਹਾਂ। ਇਹ ਕਿਹੜੀਆਂ ਕਿਹੜੀਆਂ ਭਰਤੀਆਂ ਦੇ ਇਹਦੇ ਵਿੱਚ ਆ ਸਕਦੇ ਜੀ?
ਹੁਣ ਦੇਖੋ ਜੀ, ਮੇਰੇ ਕੋਲੇ Army, Navy, Air Force, S S C G D ਜਿਵੇਂ ਕਹਿ ਦਈਏ, B S F, C R P F, C I S F, I T B P, railway police ਔਰ ਪੰਜਾਬ ਪੁਲਿਸ, ਇਹ ਬੱਚੇ ਔਰ ਬੱਚੀਆਂ ਦੋਨੋਂ ਆ ਸਕਦੇ ਹੈ।
ਹੂੰ ਠੀਕ ਹੈ
ਬੱਚੀਆਂ ਦਾ ਆਪਣਾ ਹੋਸਟਲ ਅੱਗੇ ਆ, ਉਹ ਵੀ ਮੈਂ ਤੁਹਾਨੂੰ ਦਿਖਾ ਕੇ ਲਿਆਉਣਾ।
ਜੀ। ਜੀ ਜੀ,
ਤੇ ਇਹ ਇਕੱਲਾ ਆਪਾਂ ਬੁਆਏਜ਼ ਹੋਸਟਲ 'ਚ ਘੁੰਮ ਰਹੇ ਹਾਂ।
और लड़कियां की जो फीस है वो तो बिल्कुल ही फ्री जैसा काम है, छः हज़ार रुपये महीना।
ਓਕੇ ਓਕੇ ਜੀ ਜੀ।
लड़कियों की फीस में हमारे सर ने पहले कह दिया कि इनसे ट्यूशन फीस नहीं ली जाएगी, सिर्फ इनका हॉस्टल चार्ज लेना है, बाकी पढ़ाने का कुड़ियों का जो काम है उनका काम है।
ਹੂੰ
छः हज़ार रुपये महीने में रहना, खाना पीना, ग्राउंड, पढ़ाई सब कुछ भी चार्ज।
ਮੈਂ ਕਹਿਣਾ ਚਾਹੁੰਦਾ ਪਹਿਲਾਂ ਵੀਡੀਓ ਸ਼ੇਅਰ ਕਰ ਦਿਓ। ਤੁਹਾਡਾ ਇੱਕ ਸ਼ੇਅਰ ਤਾਂ ਕਿਸੇ ਦੇ ਘਰੇ ਪੁੰਨ ਦੀ ਗੱਲ ਹੋ ਸਕਦੀ ਹੈ ਕਿ ਕੋਈ ਕਿਸੇ ਦਾ ਬੱਚਾ ਰੋਟੀ ਪੈ ਸਕਦਾ, ਕਿਉਂਕਿ ਬਿਨਾਂ ਸਿੱਖੇ ਕੁਛ ਨਹੀਂ ਹੁੰਦਾ ਨਾ। ਇੱਥੇ ਸਿੱਖ ਕੇ ਟ੍ਰੇਨਿੰਗ ਹੋਊਗੀ ਤਾਂ ਬੱਚਾ ਭਰਤੀ ਲਈ ਜਾਊ ਤਾਂ ਡਾਇਰੈਕਟ ਭਰਤੀ ਹੋ ਜਾਊ ਸਿੱਧਾ ਹੀ, ਕਿਉਂਕਿ ਉਹ ਸਭ ਕੁਛ ਉਹਨੇ ਸਿੱਖਿਆ ਹੁੰਦਾ ਜੀ। ਅਤੇ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਣਾ ਸਕਦਾ, ਅਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਹੈ ਨਾ। ਆਓ ਚੱਲਦੇ ਆਪਾਂ ਅੱਗੇ ਲੜਕੇ ਦੇ ਹੋਸਟਲ 'ਚ।
ਆਓ ਜੀ ਆਓ।
ਹਾਂਜੀ
ਇਹ ਟਰੈਕ ਤੁਸੀਂ ਘੁਮਾ ਸਕਦੇ ਹੋ, ਇੱਥੇ ਸਾਰੇ ਓਬਸਟੀਕਲ ਲੱਗੇ ਹੋਏ ਹੈ।
ਜੀ ਜੀ।
ਇਹ ਟੋਟਲ ਜਿਵੇਂ ਆਪਾਂ ਕਹਿ ਦਈਏ ਬੀਮ, ਹੋਰੀਐਂਟਲ ਰੋਪ, ਇਹ
चार सौ चार सौ आठ मीटर।
ਅੱਛਾ ਜੀ, ਮੈਂ ਘੁਮਾ ਦੇ ਮਾੜਾ ਜਿਹਾ ਬਈ।
ਚਾਰ ਸੌ ਅੱਠ ਮੀਟਰ ਦਾ, ਇਹ ਅੱਠ ਮੀਟਰ ਵੱਧ ਹੀ ਰੱਖਿਆ ਹੈ।
ਹਾਂਜੀ,
ਔਰ ਜਿੰਮ ਵੀ, ਜਿੰਮ ਓਪਨ ਜਿੰਮ ਹੈ ਜੀ।
ਇਹਦੇ ਇਹਦੇ ਵਿੱਚ ਜਿੰਮ ਵੀ ਆ ਗਈ ਜੀ।
ਮੁੰਡੇ ਜਿਹੜੇ ਜਿੰਮ ਵਾਲੇ ਸ਼ੌਕੀਨ ਹੈ, ਉਹ ਜਿੰਮ ਬਿਨਾਂ ਅੱਜ ਕੱਲ੍ਹ ਰਹਿੰਦੇ ਨਹੀਂਗੇ।
ਹੂੰ ਹਾਂਜੀ ਹਾਂਜੀ, ਕਿਆ ਬਾਤ ਹੈ ਜੀ।
ਮੈਂ ਓਪਨ ਜਿੰਮ ਰੱਖ ਰੱਖਿਆ ਜੀ। ਤੇ ਇਹ ਜਿਵੇਂ ਹੁਣ ਤੁਸੀਂ ਕਹਿ ਦਈਏ ਵੀ ਚਾਰ ਸੌ ਮੀਟਰ ਦਾ ਪ੍ਰੋਪਰ ਚਾਰ ਸੌ ਮੀਟਰ ਤੋਂ ਵੀ ਅੱਠ ਮੀਟਰ ਵਧਾ ਕੇ ਟਰੈਕ ਰੱਖਿਆ ਗਿਆ ਹੈ, ਹਾਂ, ਤਾਂ ਕਿ ਬੱਚੇ ਦੀ ਤਿਆਰੀ ਵਧੀਆ ਹੋਵੇ।
ਚਾਰ ਸੌ ਅੱਠ ਮੀਟਰ ਚ ਹੈ ਜੀ। ਜੀ ਜੀ ਜੀ।
ਆਮ ਆਪਾਂ ਦੇਖਦੇ ਹਾਂ ਕਈਆਂ ਕੋਲ ਟਰੈਕ ਨਹੀਂ ਹੁੰਦਾ ਜਾਂ ਕੋਈ ਐਸੀ ਸਮੱਸਿਆ ਹੈ, ਬੱਚੇ ਨੂੰ ਦਿੱਕਤ ਆਉਂਦੀ ਹੈ, ਤੇ ਐਸੀ ਕੋਈ ਕਿਸੇ ਪ੍ਰਕਾਰ ਦੀ ਘਰ ਵਰਗਾ ਮਾਹੌਲ ਹੈ।
ਹੂੰ ਜੀ। ਹੂੰ
ਬੱਚੇ ਆਪਦਾ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕੱਪੜੇ ਸੁੱਕਣੇ ਪਾ ਰੱਖੇ ਆ, ਨਹਾਓ ਧੋ, ਖੁੱਲ੍ਹਾ ਪਾਣੀ। ਇਹ ਆਰ ਓ ਦਾ ਵੱਡਾ ਆਰ ਓ ਲਵਾਇਆ ਜੀ, ਇੱਕ ਪੂਰਾ ਕਮਰਾ ਕਵਰ ਕੀਤਾ ਹੈ।
ਅੱਛਾ ਜੀ। ਜੀ,
ਇੱਕ 'ਚ ਬਿਲਕੁਲ ਚਿਲਡ ਪਾਣੀ, ਇੱਕ 'ਚ ਨੋਰਮਲ ਪਾਣੀ।
ਨਾ ਮਿਕਸ ਕਰਕੇ ਪੀ ਸਕਦੇ ਜਿਵੇਂ ਉਹਨਾਂ ਨੂੰ ਠੀਕ ਲੱਗ।
ਹਾਂ, ਜਿਵੇਂ ਮਰਜ਼ੀ, ਮਤਲਬ ਐ ਨਹੀਂ ਵੀ ਕੱਲ੍ਹ ਠੰਡੇ ਦੀ ਠੰਡਾ ਪਾਣੀ ਪੀਣਾ ਤੇ ਠੰਡਾ ਪਾਣੀ ਨਾ ਮਿਲੇ, ਉਹ ਕੰਮ ਨਹੀਂ।
ਜੀ ਜੀ। ਹੂੰ ਹੂੰ ਹੂੰ
ਇਹ ਸਾਰੇ ਥਾਂ ਲੱਗੇ ਆ ਜੀ।
ਹੁਣ ਆਪਾਂ ਉੱਧਰ ਚੱਲੀਏ ਜੀ। ਹੂੰ ਹੂੰ ਓਕੇ ਜੀ।
ਆਓ ਤੁਹਾਨੂੰ ਹੁਣ ਮੈਸ ਲੈ ਚੱਲਦੇ ਹਾਂ
ਜੀ
हर एक पोर्शन के अलग अलग वॉशरूम है, बाथरूम है।
ਫਿਰ ਤੁਹਾਨੂੰ।
ਜੀ।
इस एकेडमी में फिलहाल दो सौ से ऊपर वॉशरूम और बाथरूम है, यानी बच्चे तीन सौ बच्चे हैं जो फटाफट पंद्रह बीस मिनट में नहा धो के तैयार हो जाते हैं।
ਅੱਛਾ ਜੀ। ਹੂੰ ਅਤੇ ਵੀਡੀਓ ਨਾਲ ਨਾਲ ਚੱਲ ਰਹੀ ਹੈ ਨਾ, ਜਿਹੜੀਆਂ ਚੀਜ਼ਾਂ ਦੱਸ ਰਹੇ ਜਿਵੇਂ ਬਾਥਰੂਮ ਦੀ ਹੋ ਗਈ ਅਤੇ ਅੱਧੋ ਅੱਧ ਮੈਸ ਜਿੱਥੇ ਖਾਣਾ ਬਣਦਾ, ਹੁਣ ਤੁਹਾਨੂੰ ਉੱਥੇ ਲੈ ਕੇ ਚੱਲਦੇ ਜੀ।
ਹਾਂਜੀ ਹਾਂਜੀ, ਆਓ ਜੀ, ਮੈਸ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਮੈਸ ਦੇ ਅੰਦਰ ਕੀ ਹੈ, ਇਹ ਪੂਰਾ ਵੱਡਾ ਮੈਸ ਹੈ। ਇਹ 'ਚ ਹੁਣ ਅਸੀਂ, ਤੁਸੀਂ ਲੇਟ ਆਏ ਹੋ, ਹੁਣ ਖਾਣਾ ਖਾ ਕੇ ਹਟੇ ਬੱਚੇ।
ਸਫਾਈ ਹੋ ਗਈ ਉਸ ਤੋਂ ਬਾਅਦ।
ਹਾਂ ਹਾਂ ਇਹ ਹੁਣ ਕੀ ਹੈ ਵੀ ਇੱਥੇ ਅਗਰ ਟੇਬਲ ਕੁਰਸੀਆਂ ਲਾਉਂਦੇ ਆ ਤਾਂ ਬੱਚੇ ਖਾਣਾ ਨਹੀਂ ਖਾ ਪਾਉਂਦੇ।
ਅੱਛਾ ਜੀ।
ਸਾਡਾ ਜਿਹੜਾ ਖਾਣੇ ਦਾ ਟਾਈਮ ਉਹ ਇੱਕ ਘੰਟਾ ਹੀ ਹੈ।
ਅੱਛਾ ਜੀ।
ਅਸੀਂ ਤਿੰਨੋਂ ਕੋਚ ਦੋ ਤਿੰਨ ਮਾਸਟਰ ਉੱਪਰ ਖੜ੍ਹ ਕੇ ਖਾਣਾ ਖਵਾਉਂਦੇ, ਜਿਵੇਂ ਟਾਟ ਆਪਣੇ ਵਿਛੇ ਹੁੰਦੇ ਹੈ।
ਹੂੰ ਜੀ।
ਇਹ ਜਿਵੇਂ ਖਾਣਾ ਹੁਣ ਲੱਗਿਆ ਵੀ ਹੋਇਆ ਪਿਆ, ਜਿਵੇਂ ਕਿਸੇ ਨੇ ਕੋਈ ਦੁਪਹਿਰੇ ਭੁੱਖ ਲੱਗਦੀ ਹੈ, ਜਦੋਂ ਵੀ ਇਹ ਖਾ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ।
ਜਿਵੇਂ ਆਪਾਂ ਆਰਮੀ 'ਚ ਕਹਿ ਦਈਏ ਉਸੇ ਤਰ੍ਹਾਂ ਹੀ ਖਾਣਾ ਮਿਲਦਾ ਜੀ, ਹੈ ਨਾ?
ਉਸ ਹਾਂ, ਮਤਲਬ ਜਿਵੇਂ ਦਿਨ ਬਣੇ ਹੋਏ ਹੈ, ਇੱਕ ਦਿਨ ਖੀਰ ਮਿਲਣੀ ਹੈ, ਫਿਰ ਦੇਗ ਮਿਲਣੀ ਹੈ, ਫਿਰ ਬੱਚੇ ਨੂੰ ਮੈਂ ਨੋਨ ਵੈਜ ਨਹੀਂ ਦਿੰਦਾ, ਵੈਜੀਟੇਰੀਅਨ ਹੀ ਹੋਊਗਾ ਸਾਰਾ ਕੁਛ।
ਹੂੰ ਹੂੰ ਜੀ ਜੀ। ਠੀਕ ਹੈ ਜੀ।
ਅਤੇ ਜਿਵੇਂ ਬੜੀਆਂ ਹੋ ਗਈਆਂ, ਦਾਲਾਂ ਹੋ ਗਈਆਂ, ਸਬਜ਼ੀ ਹੋ ਗਈ ਅਤੇ ਆਪਾਂ ਮਟਰ ਪਨੀਰ ਹੋ ਗਿਆ, ਬੱਚੇ ਨੂੰ ਵਧੀਆ ਪੌਸ਼ਟਿਕ ਚੀਜ਼ਾਂ ਖਵਾਈ ਦੀਆਂ ਤਾਂ ਕਿ ਬੱਚਾ ਤਕੜਾ ਰਹੇ।
ਹੂੰ ਜੀ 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 ਜੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ ਮੈਡੀਕਲ।
ਆਓ ਮੈਡੀਕਲ ਰੂਮ 'ਚ ਲੈ ਕੇ ਜਾਣਾ ਤੁਹਾਨੂੰ ਮੈਡੀਕਲ।
ਹਾਂ, ਮੈਡੀਕਲ ਕਿਵੇਂ ਹੁੰਦਾ, ਕਿੱਥੇ ਹੁੰਦਾ ਨਾ, ਤੁਹਾਨੂੰ ਉਹ ਵੀ ਦਿਖਾ ਦਈਏ ਸਾਰਾ ਕੁਛ। ਆ ਰਿਹਾ ਜੀ।
ਇੱਧਰ ਆ ਜਾਓ, ਇੱਧਰ ਦੇਖ ਸਰ ਕੋਲ ਖੜੋ।
ਅੱਛਾ ਜੀ।
ਇਹ ਮੁੰਡਾ ਹੈਗਾ ਜੀ, ਕਿਹੜੀ ਜਗ੍ਹਾ ਦੇ ਰਹਿਣ ਵਾਲੇ?
ਜੰਮੂ ਤੋਂ ਹੈ ਸੁੰਦਰਬਨੀ।
ਕਿਹੜੀ ਜਗ੍ਹਾ? ਸੁੰਦਰਬਣੀ ਦਾ। ਜੰਮੂ ਤੋਂ ਕਿੰਨਾ ਅੱਗੇ ਰਹਿ ਜਾਂਦੀ ਸੁੰਦਰਬਣੀ ਬੇਟਾ?
ਸੌ ਕਿਲੋਮੀਟਰ ਹੈ ਜੰਮੂ।
ਸੌ ਕਿਲੋਮੀਟਰ ਜੰਮੂ ਤੋਂ ਅੱਗੇ ਦਾ ਮੁੰਡਾ ਹੈ।
ਅੱਛਾ ਜੀ, ਇਸ ਤੋਂ ਹੈਗੇ ਸੱਤ ਅੱਠ ਘੰਟੇ ਦਾ ਰਸਤਾ ਜੀ, ਹੈ ਨਾ?
ਹਾਂ,
ਹਾਂਜੀ।
चारे
ਕਾਹਦੀ ਤਿਆਰੀ ਵਾਸਤੇ ਆਏ ਹੋ?
ਇਹ ਅਗਨੀਵੀਰ ਐਸ ਐਸ ਸੀ।
ਓਕੇ, ਚਲੋ ਵਧੀਆ ਗੱਲ ਹੈ।
ਸਾਰਿਆਂ ਦੀ ਤਿਆਰੀ ਕਰ ਰਿਹਾ। ਹੂੰ ਇਹ ਆ ਜਾਓ ਜੀ, ਹੁਣ ਤੁਹਾਨੂੰ ਹੈੱਡਕੁਆਟਰ ਕੰਪਨੀ ਲੈ ਕੇ ਜਾਈਏ। ਪਹਿਲਾਂ ਤਾਂ ਇਹ ਹੈੱਡਕੁਆਟਰ ਕੰਪਨੀ ਹੈ ਜਿਹੜੀ, ਇਹ ਮੇਰੀ ਕੰਪਨੀ ਹੁੰਦੀ ਹੈ, ਡਾਇਰੈਕਟਰ ਦੇ ਸਿੱਧੇ ਲਿੰਕ ਹੁੰਦੇ ਆ।
ਅੱਛਾ ਜੀ।
ਜਿਹੜੇ ਚੰਗੇ ਮੁੰਡੇ ਆਪਾਂ ਕਹਿ ਦਈਏ ਟੌਪਰ ਸਟੂਡੈਂਟ ਹੈ, ਉਹਦੇ 'ਚ ਰਹਿੰਦੇ ਹੈ।
ਜੀ ਜੀ। ਹੂੰ ਹੂੰ ਹੂੰ।
ਜਿਵੇਂ ਹੁਣ ਤੁਸੀਂ ਇਹ ਦੇਖੋਗੇ।
ਅੱਛਾ ਜੀ।
ਹਾਂਜੀ, ਕਿੱਥੋਂ ਦਾ ਰਹਿਣ ਵਾਲਾ ਹੈ ਤੂੰ?
ਜੰਮੂ ਤੋਂ।
ਕਿੱਥੋਂ ਦਾ? ਹਾਂ,
ਤਰਨ ਤਾਰਨ, ਠੀਕ ਹੈ ਜੀ।
ਇਹ ਜਿਹੜੇ ਹੁਣ ਟੌਪਰ ਕੁਆਲਿਟੀ ਹੈ, ਉਹ ਕੰਪਨੀਆਂ ਵੰਡੀਆਂ ਗਈਆਂ ਅੱਡ ਅੱਡ ਹੈ, ਤਾਂ ਸਾਰੀਆਂ ਚੰਗੀਆਂ, ਪਰ ਜਿਹੜੇ ਬਾਹਲੇ ਭੋਲੇ ਹੈ, ਜਿਹੜੇ ਬਾਹਲੇ ਭੋਲੇ ਆਪਾਂ ਕਹਿ ਦਈਏ ਵੀ ਕੱਲਾ ਕੱਲਾ ਨਿਆਣਾ ਪਪਲੂ ਹੈ ਜਿਹੜੇ, ਉਹਨਾਂ
ਹੂੰ। ਅੱਛਾ ਜੀ। ਹਾਂ, ਜਿਹੜਾ ਨਿਖਾਰ ਲੈ ਕੇ ਆਉਂਦਾ ਜੀ। ਅੱਛਾ ਜੀ। ਅੱਛਾ ਜੀ।
छोटे छोटे नाणे।
ਨੂੰ ਸੰਭਾਲ ਕੇ ਰੱਖਣਾ ਪੈਂਦਾ ਹੈ। ਹੁਣ ਇੱਕ ਤੁਹਾਨੂੰ ਮੈਂ ਨਿਆਣਾ ਦਿਖਾਉਣਾ, ਇੱਧਰ ਆਓ। ਇੱਕ ਕੰਪਨੀ 'ਚ ਇੱਕ ਮਾਂ ਛੱਡ ਗਈ, ਕਹਿੰਦੀ ਮੇਰਾ ਮੁੰਡਾ ਨਸ਼ਿਆਂ ਤੇ ਨਾ ਲੱਗ ਜੇ, ਮੈਂ ਤਾਂ ਨਰਸ ਹੈ ਤੇ ਘਰੇ ਕੋਈ ਹੁੰਦਾ ਨਹੀਂ ਸਾਡੇ।
ਅੱਛਾ। ਅੱਛਾ, ਵੀ ਇਕੱਲੇ ਬੱਚੇ ਨੇ।
ਹਾਂ ਹਾਂ, ਆ ਪਿਆ ਉਹ।
ਅੱਛਾ ਜੀ।
ਹਾਂਜੀ, ਉਹ ਛੋਟੂ
उठ जवान, बैठा बेटे, क्या नाम है तेरा?
ਬੈਠਾ ਹੋ।
बैठा हो,
ਸੁੱਤਾ ਪਿਆ ਸੀਗਾ ਜੀ।
ਹਾਂ, ਸੁੱਤਾ ਪਿਆ, ਕੋਈ ਗੱਲ ਨਹੀਂ, ਸੋ ਜੀ ਸੋ ਜੀ।
सामने देखो उधर, क्या नाम है?
ਉਧਰ ਦੱਸੋ।
संदीप सिंह।
ਇਹ ਬੱਚਾ ਇਹਦੀ ਮੰਮੀ ਛੱਡ ਕੇ ਗਈ, ਕਹਿੰਦੀ ਵੀ ਮੇਰਾ ਬੱਚਾ ਕਿਤੇ, ਮੈਂ ਡਿਊਟੀ ਚੱਲ ਜਾਂਦੀ ਹੈ ਤੇ ਕੱਲ੍ਹ ਕੁਝ ਨਸ਼ਿਆਂ ਨੁਸ਼ਿਆਂ ਦੇ, ਪਰ ਤੁਸੀਂ ਮੈਂ ਸਮ ਐ ਜਿਹੇ ਬੱਚੇ ਰੱਖਦਾ ਨਹੀਂਗਾ, ਪਰ ਮੈਂ ਇਹਦੀ ਰੱਖ ਕੇ ਮੈਂ ਚੱਲ ਠੀਕ ਹੈ।
ਕਿੱਥੋਂ ਤੁਸੀਂ? ਹੂੰ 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 ਹੂੰ।
ਤੇ ਇੱਕ ਦਿਨ ਆਇਆ, ਉਦੋਂ ਜੀ ਨਹੀਂ ਲਾਇਆ ਸੀ, ਹੁਣ ਆਪ ਆਇਆ ਕੱਲ੍ਹ।
ਚਲੋ।
ਤੂੰ ਆਪ ਆਇਆ ਅੱਜ? ਆਪ ਆਇਆ?
ਅੱਛਾ, ਨੇੜੇ ਹੋ ਜਿੱਥੋਂ?
ਨਹੀਂ, ਇਹ ਕਿੱਥੋਂ ਦਾ ਰਹਿਣ ਵਾਲਾ ਬੇਟਾ? ਮੁਕਤਸਰ ਤੋਂ ਹੈ, ਸ਼੍ਰੀ ਮੁਕਤਸਰ ਸਾਹਿਬ।
ਅੱਛਾ, ਸ੍ਰੀ ਮੁਕਤਸਰ ਸਾਹਿਬ ਤੋਂ, ਠੀਕ ਹੈ ਜੀ।
ਠੀਕ ਹੈ ਪੁੱਤਰ ਜੀ, ਕਰੋ ਰਹਿ। ਇਹ ਬੱਚੇ ਵੀ ਤੁਸੀਂ ਦੇਖ ਸਕਦੇ ਹੋ, ਜਿਵੇਂ ਇਹ ਬੱਚਾ ਯੂਪੀ ਤੋਂ ਹੈ। ਕਿੱਥੋਂ ਆ ਬੇਟਾ? ਸੀਤਾਪੁਰ। ਤੂੰ ਕਿੱਥੋਂ ਦਾ ਬਈ?
राइट है।
ਹਾਂਜੀ, ਕਹਾਂ?
ਮੈਂ ਮੁਕਤਸਰ ਤੋਂ, ਲੁਧਿਆਣੇ ਤੋਂ ਜੀ।
ਲੁਧਿਆਣਾ।
ਅੱਛਾ ਅੱਛਾ।
ਇਹ ਪਹਿਲਾਂ ਬੱਚੇ ਦਾ ਜੀ, ਜਿਵੇਂ ਕਹਾਂ ਸੇ ਆਏ ਹੋ? ਹੈ ਇਹ ਸ਼੍ਰੀਨਗਰ ਤੋਂ ਆਇਆ ਜੀ, ਰਾਮਬਨ ਤੋਂ।
ਅੱਛਾ ਜੀ।
ਰਾਮਪੁਰ ਜੀ?
ਰਾਮਬਨ, ਰਾਮਬਨ।
ਰਾਮਬਨ।
ਮੈਡੀਕਲ ਹੋ ਗਿਆ ਆਪਕਾ। ਇਹ ਹੁਣ ਜਿਵੇਂ ਮੁੰਡਾ ਆਇਆ, ਪਹਿਲਾਂ ਮੈਡੀਕਲ ਟੈਸਟ ਕੀਤਾ।
ਅੱਛਾ, ਇਹ ਮੈਡੀਕਲ ਰੂਮ ਆ ਗਿਆ ਜੀ।
ਇਹ ਮੈਡੀਕਲ ਹੈ, ਜਿਵੇਂ ਆਪਾਂ ਕਹਿ ਦਈਏ ਬਾਹਾਂ ਦੀ ਕਿਊਬਿਟਸ ਵੈਲਜੀਅਸ ਹੋ ਗਿਆ, ਕਲਰ ਬਲਾਈਂਡ ਹੋ ਗਿਆ, ਡੈਪਟਲ ਨੈਸਲ ਸੈਪਟਮ ਹੋ ਗਏ, ਨੱਕ ਹੋ ਗਿਆ, ਕੰਨ ਹੋ ਗਿਆ।
ਠੀਕ ਹੈ ਜੀ।
ਇਹ ਜਿਵੇਂ ਦੇਖਦੇ ਤੁਸੀਂ ਡੈਪਟਲ ਨੈਸਲ ਸੈਪਟਮ ਨੱਕ ਦੀ ਹੋ ਗਏ। ਬਾਕੀ ਆਪਾਂ ਕਹਿ ਦਈਏ ਇਹ ਆ ਗਿਆ ਪਾਇਓਮੈਸਿਸ, ਆਪਣੇ ਗੁਪਤਾਂਗ ਵਗੈਰਾ, ਔਰ ਪਾਇਲਸ ਹੋ ਗਈ, ਬਵਾਸੀਰ ਵਗੈਰਾ ਜਿਹਨੂੰ ਕਹਿ ਦਈਏ।
ਜੀ ਜੀ ਜੀ।
ਪੂਰੀ ਜਾਂਚ ਕਰਕੇ ਬੱਚੇ ਨੂੰ ਰੱਖਣਾ ਹੈ। ਅਗਰ ਕੋਈ ਆਪਾਂ ਨੂੰ ਲੱਗਦਾ ਵੀ ਇਹ ਫਿੱਟ ਹੋ ਹੀ ਨਹੀਂ ਸਕਦਾ, ਉਹਨੂੰ ਤਾਂ ਰੱਖਣਾ ਹੀ ਨਹੀਂ।
ਹੂੰ ਹੂੰ ਜੀ।
ਜੇ ਆਪਾਂ ਨੂੰ ਪਤਾ ਵੀ ਇਹਦਾ ਆਪਰੇਟ ਕਰਾ ਦਾਂਗੇ, ਕੋਈ ਆਪਰੇਸ਼ਨ ਕਰਕੇ ਫਿੱਟ ਹੋ ਜਾਊਗਾ ਜਾਂ ਇਹਨੂੰ ਐਕਸਰਸਾਈਜ਼ ਲਾ ਕੇ ਠੀਕ ਕਰ ਦਾਂਗੇ, ਤਾਂ ਉਹ ਉਵੇਂ ਠੀਕ ਹੋ ਜਾਂਦਾ ਹੈ।
ਹੂੰ ਹੂੰ। ਕਈ ਬੱਚਿਆਂ ਦੇ ਅ, ਇੱਕ ਤੁਹਾਡੇ ਕੋਲ ਸਟੂਡੈਂਟ ਸੀ, ਕੱਦ ਬਾਰੇ ਵੀ ਤੁਸੀਂ ਕਹਿ ਰਹੇ ਸੀ, ਉਹਦਾ ਕੱਦ ਘਟਦਾ ਸੀ ਇੱਕ ਇੰਚ ਜੀ।
ਹਾਂ ਹਾਂ, ਜਿਵੇਂ ਕੱਦ ਕਈ ਬੱਚਿਆਂ ਦਾ ਘੱਟ ਹੈ, ਜਿਵੇਂ ਅੱਧਾ ਸੈਂਟੀਮੀਟਰ ਜਾਂ ਇੱਕ ਸੈਂਟੀਮੀਟਰ ਜਿਨ੍ਹਾਂ ਦਾ ਕੱਦ ਘਟਦਾ ਹੈ, ਉਹ ਬੱਚੇ ਨੂੰ ਸਵੇਰੇ ਥੋੜ੍ਹਾ ਜਿਹਾ ਬੋਡੀ ਗਰਮ ਕਰੋ ਤੇ ਲਮਕੋ, ਤੇ ਇੱਕ ਹੋਮਿਓਪੈਥਿਕ ਡਾਕਟਰ ਦੀ ਦਵਾਈ ਲਓ, ਜਿਹੜੇ ਮਿੱਠੀਆਂ ਮਿੱਠੀਆਂ ਗੋਲੀਆਂ ਦਿੰਦੇ ਆ, ਉਹਨਾਂ ਦੀ ਦਵਾਈ ਨਾਲ ਮੈਂ ਕੋਈ ਪੰਜ ਸੌ ਛੇ ਸੌ ਮੁੰਡੇ ਦਾ ਕੱਦ ਵਧਿਆ।
ਜੀ। ਅੱਛਾ ਜੀ। ਜੀ ਜੀ। ਹੂੰ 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 ਹੂੰ। ਕਿਆ ਬਾਤ ਹੈ ਜੀ। ਕਈ ਬੱਚੇ ਨਾ ਇਹ ਟੈਨਸ਼ਨ ਲਈ ਵੀ ਸਾਡਾ ਕੱਦ ਘੱਟ ਆ, ਪਤਾ ਨਹੀਂ ਸਾਡਾ ਗੱਲ ਹੋਊਗੀ ਨਾ, ਪਰ ਤੁਸੀਂ ਆਓ ਇੱਕ ਵਾਰੀ ਵਿਜ਼ਿਟ ਕਰੋ, ਹੈ ਨਾ। ਤੇ ਜੀ
ਉਹਨਾਂ ਨੂੰ ਰਾਇ ਪਾਵਾਂਗੇ, ਰਾਇ ਦੱਸਾਂਗੇ, ਤੇ ਕੱਦ ਦੋ ਦੋ ਤਿੰਨ ਤਿੰਨ ਸੈਂਟੀਮੀਟਰ ਵੀ ਵੱਧ ਜਾਂਦਾ ਹੈ, ਤੇ ਕਈਆਂ ਦਾ ਬਿਲਕੁਲ ਵੀ ਨਹੀਂ ਵੱਧਦਾ, ਇਹ ਵੀ ਮੈਂ ਕਹਿੰਦਾ।
ਜੀ। ਅੱਛਾ ਜੀ, ਬਿਲਕੁਲ।
ਪਰ ਤਕਰੀਬਨ ਮੈਂ ਦੇਖਿਆ ਵੀ ਛੇ ਸੱਤ ਸੌ ਬੱਚਾ ਗੁਰਜੰਟਾ ਆਪਣੇ ਕੋਲ ਸੀਗਾ, ਦੋ ਸੈਂਟੀਮੀਟਰ ਕੱਦ ਘੱਟ ਸੀ,
ਅੱਛਾ ਜੀ।
बढ़ जाता जी।
ਤੋ ਉਸਕਾ ਤਿੰਨ ਸੈਂਟੀਮੀਟਰ ਵੱਧ ਗਿਆ।
ਜੀ।
ਤੋ ਮੈਂ ਰੱਖਿਆ ਟੀਏ ਵਾਸਤੇ ਸੀ, ਆਰਮੀ ਟੀਏ 'ਚ ਕੱਦ ਘੱਟ ਲੈਂਦੇ ਐ ਉਹ, ਪਰ ਉਹ ਆਰਮੀ 'ਚ ਹੀ ਹੋ ਗਿਆ, ਉਹ ਕੱਦ ਹੀ ਵੱਧ ਗਿਆ ਉਹਦਾ।
ਅੱਛਾ ਜੀ। ਕਿਆ ਬਾਤ
कई बार सर मेरा एक सौ उनहत्तर पॉइंट पाँच है, मेरे को फिट किया आर्मी ने एक सौ सत्तर करके।
ਹੈ। ਅੱਛਾ ਜੀ।
हाँ, एक सौ सत्तर करके मेरे को फिट किया पचानवे के अंदर एक
ਹੂੰ
ਜੀ ਜੀ।
सौ उनहत्तर पॉइंट पाँच।
ਪਚਾਨਵੇਂ ਦੀ ਗੱਲ ਕਰ ਰਹੇ ਸਰ।
ਓਕੇ।
आज के नहीं कर रहे,
ਆ ਜਾਓ, ਇਹ ਕਲਰਕ ਰੂਮ ਹੈ ਜੀ,
ਚਲਾ ਦੇ ਬਾਈ। ਅੱਛਾ ਜੀ।
ਇਹ ਕਲੈਰੀਕਲ ਰੂਮ ਹੈ, ਤੇ ਇੱਥੇ ਸਾਰੇ ਬੱਚਿਆਂ ਦੇ ਫਾਰਮ ਡਾਕੂਮੈਂਟੇਸ਼ਨ ਦੇਖ ਕੇ ਸਾਰਾ।
ਜੀ। ਹੂੰ।
ਫਿਰ ਜਿਵੇਂ ਹੁਣ ਇਹ ਮੁੰਡੇ ਆਏ ਆ, ਇਹਨਾਂ ਦਾ ਮੈਡੀਕਲ ਹੋਊਗਾ,
ਅੱਛਾ, ਨਵੇਂ ਆਏ ਆ?
बिल्कुल ਨਵੇਂ है।
ਇਹ ਨਵੇਂ ਹੁਣ ਐਡਮਿਸ਼ਨ ਲੈਣ ਆਏ ਆ।
ਅੱਛਾ ਅੱਛਾ।
ਤੇ ਇਹ ਆਪਣਾ ਮੀਨੂ ਹੈ ਜੀ, ਜਿਵੇਂ ਸਫੇਦ ਛੋਲੇ, ਚਾਲ, ਰੋਟੀ, ਚਟਨੀ, ਸਬਜ਼ੀ, ਰੋਟੀ, ਇਹ ਮੰਗਲਵਾਰ, ਬੁੱਧਵਾਰ, ਵੀਰਵਾਰ ਕੀ ਬਣਨਾ ਹੈ ਜੀ, ਸਾਰਾ ਕੁਝ ਹੋਊ।
ਜੀ। ਹੂੰ ਹੂੰ ਹੂੰ।
ये हमारे रूल रेगुलेशन है जी, ये भी दिखा सकते हो आप।
ਅੱਛਾ ਜੀ।
ਹੂੰ ਹੂੰ।
ਜੀ ਜੀ ਹਾਂ।
ये इंग्लिश, हिंदी, पंजाबी, उर्दू सब मिलेंगे।
ਇਹ ਇਹ ਜਿਹੜਾ ਸਮਾਨ ਲੈ ਕੇ ਆਉਣਾ ਬੱਚੇ ਨੇ ਜੀ, ਇਹ ਉਰਦੂ 'ਚ ਵੀ ਲਿਖਿਆ ਹੈ ਜੀ, ਹਾਂ ਵੀ ਕੀ ਕੀ ਸਮਾਨ ਇੱਥੇ ਲੈ ਕੇ ਆਏਗਾ ਬੱਚਾ।
ਜੀ। ਓਕੇ ਓਕੇ।
ਹੁਣ ਮੈਂ ਤੁਹਾਨੂੰ ਆਪਣਾ ਦਿਖਾਵਾਂ ਡਾਇਰੈਕਟਰ ਆਫਿਸ, ਆ ਜਾਓ ਜੀ, ਬੈਠੋ ਬੈਠੋ ਸਰ ਬੈਠੋ। ਇਹ ਇਹ ਆਪਣਾ ਆਫਿਸ ਹੈ ਜੀ, ਜਿੱਥੇ ਬੱਚਿਆਂ ਨੂੰ ਆਪਾਂ ਕਹਿ ਦਈਏ ਮਿਲਦੇ ਹਾਂ, ਸਾਰਾ ਕੁਝ ਕਰਦੇ ਹਾਂ।
ਜੀ। ਹੂੰ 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 ਹੂੰ।
ਸਾਡੀ ਦੇਖੋ ਐਸੀ ਕੰਡੀਸ਼ਨ ਹੈ, ਇੰਨੇ ਥੱਕ ਜਾਂਦੇ ਹਾਂ ਵੀ ਇੱਥੇ ਕਈ ਵਾਰ ਇੱਥੇ ਹੀ ਪਏ ਰਹਿ ਜਾਂਦੇ ਹਾਂ।
ਠੀਕ ਹੈ ਜੀ। ਜਿੰਨੇ ਕੁ ਬੱਚੇ ਨੇ ਪ੍ਰੈਕਟਿਸ ਕਰਨੀ, ਉਨੀ ਤੁਹਾਨੂੰ ਵੀ ਤਾਂ ਨਾਲ ਕਰਨੀ ਪੈਂਦੀ ਹੈ।
ਸਾਨੂੰ ਨਾਲ ਹੀ ਕਰਨੀ ਪੈਂਦੀ ਹੈ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੇਰੇ ਕੋਲ ਇੱਕ ਪੰਜਾਬ ਰੈਜੀਮੈਂਟ ਦੇ ਸਾਹਿਬ ਆਏ, ਮੇਰੀ ਯੂਨਿਟ ਦੇ ਹੀ ਉੱਨੀ ਪੰਜਾਬ ਦੇ, ਉਹ ਹੁਣ ਸੂਬੇਦਾਰ ਰਿਟਾਇਰ ਹੋਇਆ ਉਹ, ਤੇ ਮੈਂ ਨਹੀਂ ਸੂਬੇਦਾਰ ਸਾਹਿਬ ਰਿਟਾਇਰ ਹੋਏ ਆ, ਤੇ ਮੈਂ ਉਹਨੂੰ ਕਿਹਾ, ਕਹਿੰਦਾ ਰਣਜੀਤ ਸਿੰਘ ਜੀ ਤੁਹਾਡਾ ਤੁਹਾਡਾ ਵਧੀਆ।
ਜੀ ਜੀ ਜੀ। ਹੂੰ ਹੂੰ
ਮੈਂ ਕਿਹਾ ਮੈਂ ਤਾਂ ਦੁਬਾਰਾ ਤੋਂ ਭਰਤੀ ਹੋ ਗਿਆ ਯਾਰ, ਹੁਣ ਤਾਂ ਆਰਾਮ ਕਰਨ ਦੀ ਉਮਰ ਸੀ, ਉਸ ਤੋਂ ਵੱਧ ਕੰਮ ਕਰਨਾ ਪੈ ਰਿਹਾ, ਜਿਵੇਂ ਟ੍ਰੇਨਿੰਗ ਸਰਕਲ 'ਚ ਹੈ।
ਹੂੰ ਹੂੰ ਹੂੰ। ਜੀ। ਹੂੰ ਹੂੰ। ਬਿਲਕੁਲ ਜੀ। ਅਤੇ ਬਾਕੀ ਹੁਣ ਚੱਲਦੇ ਆਪਾਂ ਜਿਹੜੀਆਂ ਲੜਕੀਆਂ ਦਾ ਹੈ ਨਾ, ਅਤੇ ਉੱਥੇ ਅਕੈਡਮੀ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ, ਜੁੜੇ ਰਹੋ।
ਹਾਂ, ਲੜਕੀਆਂ ਦੀ ਅਕੈਡਮੀ 'ਚ ਲੈ ਕੇ ਜਾਂਦੇ ਹਾਂ।
ਇਹ ਜੀ ਹੁਣ ਲੜਕੀਆਂ ਦੀ ਅਕੈਡਮੀ ਹੈ। ਤੁਹਾਨੂੰ ਸਿਕਿਉਰਿਟੀ ਗਾਰਡ ਇੱਥੇ ਤਿੰਨ ਸਿਕਿਉਰਿਟੀ ਗਾਰਡ ਹੁੰਦੇ ਹੈ, ਜਿਨ੍ਹਾਂ ਦੀ ਅੱਠ ਅੱਠ ਘੰਟੇ ਡਿਊਟੀ ਹੈ।
ਠੀਕ ਹੈ ਜੀ।
ਜਿਵੇਂ ਅੱਠ ਘੰਟੇ ਵਾਸਤੇ ਹੁਣ ਇਹ ਸਿਕਿਉਰਿਟੀ ਗਾਰਡ ਹੈ, ਫਿਰ ਰਾਤ ਨੂੰ ਸਿਕਿਉਰਿਟੀ ਗਾਰਡ ਵੀ ਮਿਲੂਗਾ।
ਹੂੰ ਹੂੰ ਹੂੰ
ਲੜਕੀਆਂ ਦੇ ਅੰਦਰ ਬੁਆਏਜ਼ ਦੀ ਐਂਟਰੀ ਬਿਲਕੁਲ ਨਹੀਂ ਗੀ।
ਹੂੰ
ਆਓ ਤੁਹਾਨੂੰ ਮੈਂ ਲੈ ਕੇ ਚੱਲਦਾ। ਅਸੀਂ ਕਿਹਾ ਵੀ ਨਹੀਂ ਹਜੇ ਇਹਨਾਂ ਨੂੰ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਦੂਰ ਤੱਕ ਲੜਕੀਆਂ ਦੀ ਅਕੈਡਮੀ ਹੈ ਇਹ।
ਹੂੰ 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 ਜੀ ਜੀ।
ਆਓ ਪਹਿਲਾਂ ਆਫਿਸ ਵਿਜ਼ਿਟ ਕਰਦੇ ਹਾਂ। ਮੈਡਮ ਜੀ ਆ ਜਾਓ। ਇਹ ਮੈਮ ਵਾਰਡਨ ਹੈ ਕੁੜੀਆਂ ਦੇ।
ਅੱਛਾ ਜੀ।
ਆਓ ਜੀ, ਸਤਿ ਸ਼੍ਰੀ ਅਕਾਲ। ਇਹ ਜੀ ਆਫਿਸ ਹੈ ਆਪਣਾ ਲੜਕੀਆਂ ਦਾ ਤੇ ਲਾਈਟ ਪੱਖੇ ਤੇ ਇਹ ਬੱਚੇ ਦਾ।
ਜੀ। ਜੀ।
ਇਹ ਮੈਮ ਵਾਰਡਨ ਹੈ ਸ਼ਬਨਮ ਮੈਡਮ ਜੀ, ਤੁਹਾਡੇ ਇਲਾਕੇ ਦੇ ਹੈ ਇਹ।
ਜੀ। ਅੱਛਾ ਜੀ।
ਹਾਂ, ਬਠਿੰਡੇ ਦੇ ਉੱਧਰੋਂ।
ਜੀ ਜੀ, ਠੀਕ ਹੈ ਜੀ।
ਹਾਂ ਹਾਂ। ਇਹ ਇੱਥੇ ਪ੍ਰੋਪਰ ਲੜਕੀਆਂ ਦਾ ਜੋ ਵਾਰਡਨ ਮੈਮ ਹੈ, ਉਹ ਮੈਡੀਕਲ ਕਰਦੀ ਹੈ।
ਓਕੇ ਜੀ।
ਸਾਰਾ ਸਿਸਟਮ ਇੱਥੇ ਵੀ ਲਾ ਰੱਖਿਆ ਹੈ, ਹਾਈਟ ਵਗੈਰਾ ਹਰ ਚੀਜ਼ ਆਪਾਂ ਮਤਲਬ ਜੋ ਬੱਚੇ ਦਾ ਚੈੱਕ ਕਰਨਾ ਹੈ।
ਹੂੰ ਜੀ
ਇਹ ਇਹ ਵਾਰਡਨ ਮੈਮ ਆ ਗਏ ਆਪਣੇ। ਆਓ ਮੈਂ ਤੁਹਾਨੂੰ ਅਕੈਡਮੀ ਵਿਜ਼ਿਟ ਕਰਾਉਣਾ ਹੈ।
ਜੀ
ਮਾੜਾ ਜਿਹਾ ਦੱਸਤਾ ਸੀ ਬੱਚਿਆਂ ਨੂੰ, ਦੱਸਿਆ ਤਾਂ ਨਹੀਂ? ਹਾਂ, ਜੈ ਹਿੰਦ, ਜੈ ਹਿੰਦ, ਜੈ ਹਿੰਦ।
ਜੈ ਹਿੰਦ ਸਰ ਜੀ।
ਕੈਸੇ, ਠੀਕ ਹੋ?
ਹਾਂਜੀ ਸਰ ਜੀ, ਵਧੀਆ।
ਹਾਂਜੀ ਹਾਂਜੀ। ਕੁਛ ਤੁਸੀਂ ਦੱਸੋ ਮੈਡਮ, ਫਿਰ ਭੱਜ ਕੇ ਦੱਸੋ ਕਿ ਲੜਕੀਆਂ ਇੱਥੇ ਸਿਰਫ ਜੀ ਲੜਕੀਆਂ ਹੀ ਲੜਕੀਆਂ ਰਹਿੰਦੀਆਂ।
ਜੀ।
ਆ ਜਾਓ ਮੈਂ ਤੁਹਾਨੂੰ ਦਿਖਾਵਾਂ। ਇਹ ਕੁੜੀਆਂ ਦੀ ਅੰਦਰ ਹੀ ਕੰਟੀਨ ਬਣੀ ਹੈ ਜੀ।
ਅੱਛਾ ਜੀ।
ਹਾਂ, ਇਹ ਨਹੀਂ ਵੀ ਲੜਕੀ ਨੇ ਕੱਲ ਆਪਾਂ ਮਤਲਬ ਬਾਹਰ ਇੱਥੋਂ ਨਿਕਲਣਾ ਹੀ ਨਹੀਂ, ਆਊਟ ਆਫ ਬਾਉਂਡ ਹੈ ਸਾਰਾ ਕੁਝ।
ਹੂੰ ਹਾਂ ਹਾਂ ਹਾਂ।
ਕੁੜੀਆਂ ਦੀ ਕੰਟੀਨ ਚੋਂ ਕੁੜੀ ਹੀ ਸਮਾਨ ਦੇ ਰਹੀ ਹੈ, ਲੜਕੀ
ਜੀ ਜੀ ਜੀ।
देखो ये लड़की स्पेशल।
ਸਪੈਸ਼ਲ। ਆ ਜਾਓ ਜੀ। ਉਹਦੇ ਬਾਅਦ ਆਪਾਂ ਹੁਣ ਤੁਹਾਨੂੰ ਮੈਂ ਕਮਰੇ ਦੱਸਾਂ, ਇੱਕ ਦੋ ਕਮਰੇ ਆ ਜਾਓ ਦਿਖਾ ਦਿੰਦਾ।
लाइट बंद कराओ जी बाहर की।
ਇਹ ਸਾਰੇ ਤੁਸੀਂ ਦੇਖ ਸਕਦੇ ਹੋ, ਇਹ ਕਮਰੇ ਹੀ ਹੈ। ਇੱਕ ਮਿੰਟ, ਹੈਲੋ, ਹਾਂ ਬੇਟਾ ਖੋਲੋ ਇੱਕ ਵਾਰ। ਉਹ ਮੈਂ ਹੀ ਚਲਾਈ ਸੀ ਲਾਈਟ। ਹਾਂਜੀ, ਜੈ ਹਿੰਦ। ਆ ਜਾਓ ਜੀ।
ਦਿਖਾ ਦਿਓ ਬਾਈ ਮਾੜਾ ਅੰਦਰੋਂ ਹੈ ਨਾ।
ਹਾਂ ਹਾਂ, ਜੈ ਹਿੰਦ, ਜੈ ਹਿੰਦ। ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ, ਬੈਠੇ।
ਤੇ ਜਿਹੜੀ
ਜੈ ਹਿੰਦ, ਬੈਠੇ ਰਹੋ। ਇਹ ਦੇਖੋ, ਲੜਕੀਆਂ ਨੂੰ ਇਸ ਹਿਸਾਬ ਦੇ ਲੋਕਰ ਦਿੱਤੇ ਗਏ ਹੈ ਹਰ ਲੜਕੀ ਨੂੰ, ਤੇ ਲੜਕੀਆਂ ਆਪਣਾ ਸਮਾਨ ਰੱਖਣ ਤੇ ਆਪਦਾ ਸਮਾਨ ਰੱਖ ਸਕਦੀਆਂ।
ਜੀ। ਅੱਛਾ ਜੀ। ਹੂੰ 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 ਠੀਕ ਹੈ ਜੀ।
ਤੁਸੀਂ ਕਾਹਦੀ ਤਿਆਰੀ ਕਰ ਰਹੇ
ਰੇਲਵੇ ਡੀਜ਼ਲ
ਤੇ ਕਿੱਥੋਂ ਦੇ ਰਹਿਣ ਵਾਲੇ?
ਡੀ ਗਰੁੱਪ ਦੀ ਕਰਨੀ
ਕਿ ਚੰਡੀਗੜ੍ਹ। ਤੁਸੀਂ ਬੇਟਾ ਕਿਸ ਚੀਜ਼, ਕਿੱਥੋਂ ਦੇ ਰਹਿਣ ਵਾਲੇ? ਮਾਨਸਾ ਤੋਂ।
ਅੱਛਾ, ਅਗਨੀਵੀਰ ਦੀ।
ਹਾਂਜੀ, ਆਰਮੀ ਅਗਨੀਵੀਰ ਦੀ ਵੀ ਬੜੀ ਵੈਕੈਂਸੀ ਹੈ ਨਾ।
ਜੀ ਜੀ।
ਤੇ ਉਵੇਂ ਹੀ ਇੱਧਰ ਕੁੜੀਆਂ। ਆਓ ਤੁਹਾਨੂੰ ਪਹਿਲਾਂ ਮੈਂ ਤੁਹਾਨੂੰ ਕਲਾਸਰੂਮ ਦਿਖਾ ਦਿੰਦਾ। ਅਰੁਣ, ਇਹ ਨੀਚੇ ਵਾਲੇ ਕਮਰੇ ਦਿਖਾ ਦੇਂਗੇ, ਬੋਲ ਦੋ ਥੋੜਾ ਉਨਕੋ, ਬੋਲ ਕੇ ਆਓ। ਇਹ ਕੁੜੀਆਂ ਦਾ ਜੀ ਆਪਣੇ ਕਲਾਸਰੂਮ ਰਹਿ ਗਏ ਉੱਥੇ ਦਿਖਾਉਣੇ, ਉਹ ਤੁਹਾਨੂੰ ਕਿਤੇ ਆਏਂਗੇ ਫੇਰ ਤੁਹਾਨੂੰ ਦਿਖਾ ਦਾਂਗੇ।
ਹਾਂਜੀ। ਜੀ ਜੀ ਜੀ।
ਇਹ ਜਿਵੇਂ ਹੁਣ ਲੜਕੀਆਂ ਦਾ ਕਲਾਸਰੂਮ ਹੈ,
ਹੂੰ
ਇਹ ਜੈ ਹਿੰਦ, ਜੈ ਹਿੰਦ। ਬੈਠੋ ਬੈਠੋ ਬੈਠੋ। ਇਹ ਇਕੱਲੀ ਪੜ੍ਹੀ ਜਾਂਦੀਆਂ। ਕਿੱਥੋਂ ਦੇ ਰਹਿਣ ਵਾਲੇ ਬੇਟਾ?
ਸਰ, ਫਰੀਦਕੋਟ ਤੋਂ ਲੋਕਲ ਹੀ ਹੈ।
ਇਹ ਮੁੰਡਾ ਨਹੀਂ ਕਿ ਕੁੜੀ ਹੈ? ਠੀਕ ਹੈ। ਤੂੰ? ਫਿਰੋਜ਼ਪੁਰ ਤੋਂ। ਇਹ ਜਿਵੇਂ ਪੈਨਲ ਦੀ ਗੱਲ ਕਰ ਰਹੇ ਸੀ, ਐ ਪੈਨਲ ਹੁੰਦੇ ਆ ਇਹ ਇਹ ਟਕਿਆ, ਹਾਂ, ਸਕਰੀਨ, ਇਹਦੇ ਦੇ ਮਾਧਿਅਮ ਦੇ ਥਰੂ ਆਪਾਂ ਪੜ੍ਹਾਉਂਦੇ ਹਾਂ ਬੱਚਿਆਂ ਨੂੰ।
ਅੱਛਾ ਜੀ, ਇਹ ਸਕਰੀਨ ਆ ਗਈ ਜੀ। ਠੀਕ ਹੈ ਜੀ।
ਹਾਂਜੀ, ਆਓ ਤੁਹਾਨੂੰ ਮੈਸ ਚ ਲੈ ਜਾਂਦੇ। ਇਹ ਸਾਰਾ ਇਹ ਥੋੜ੍ਹੀ ਜਿਹੀ ਇਲਾਕਾ ਇੰਨਾ ਖੁੱਲ੍ਹਾ ਤਾਂ ਹੈ, ਕਈ ਵਾਰ ਸ਼ਾਮ ਨੂੰ ਕੁੜੀਆਂ ਇੱਥੇ ਮਾੜਾ ਮੋਟਾ ਪ੍ਰੈਕਟਿਸ ਵੀ ਕਰ ਲੈਂਦੀਆਂ।
ਜੀ ਜੀ।
ਇਹ ਜਿਵੇਂ ਸਾਡੇ ਕੁੱਕ ਸਾਹਿਬ ਹੈ ਬਾਬਾ ਜੀ, ਇੱਥੇ ਜਿਵੇਂ ਚੁੱਲ੍ਹੇ 'ਤੇ ਰੋਟੀ ਬਣਦੀ ਹੈ, ਇਸ ਹਿਸਾਬ ਨਾਲ ਟੇਬਲਾਂ 'ਤੇ ਬੈਠ ਕੇ ਬੱਚੇ ਖਾ ਲੈਂਦੇ ਆ।
ਅੱਛਾ ਜੀ। ਜੀ ਜੀ।
ਮਤਲਬ ਲੜਕੀਆਂ ਦਾ ਖਾਣਾ ਵੀ ਇੱਥੇ ਬਣੇਗਾ, ਪੜ੍ਹਨਗੀਆਂ ਵੀ ਇੱਥੇ, ਤਿਆਰੀ ਸਾਰਾ ਕੁਝ ਕੁੜੀਆਂ ਦਾ ਅਸੀਂ, ਕੁੜੀਆਂ ਦਾ ਪਿੱਛੇ ਪਾਸੇ ਟਰੈਕ ਹੈ।
ਅੱਛਾ ਜੀ, ਪਿਛਲੀ ਸਾਈਡ ਆ ਗਈ ਟਰੈਕ ਉਹ
ਹਾਂਜੀ, ਔਰ ਇੱਧਰ ਤੁਹਾਨੂੰ ਦਿਖਾ ਦਿੰਦੇ, ਮੈਂ ਹੁਣ ਕਮਰੇ ਦਿਖਾ ਦਿੰਦਾ।
ਜੀ। ਅਤੇ ਨਾਲ ਨਾਲ ਕਮਰੇ ਦੇਖਦੇ ਹਨ, ਆਪਾਂ ਨੂੰ ਪਤਾ ਲੱਗਦਾ ਰਹਿਣ ਸਹਿਣ ਦੀ ਕੀ ਸੁਵਿਧਾ, ਜਿਵੇਂ ਉੱਧਰ ਵਾਸ਼ਰੂਮ ਵਗੈਰਾ ਹੋ ਗਈ।
ਹਾਂਜੀ, ਵਾਸ਼ਰੂਮ ਉੱਧਰ ਹੈ ਜੀ ਸਾਰੇ।
ਅੱਛਾ, ਉਸ ਸਾਈਡ ਜੀ।
ਹਾਂ, ਉੱਥੇ ਸਾਰੇ ਵਾਸ਼ਰੂਮ ਹੈ, ਇੱਧਰ ਵੀ ਹੈ, ਉੱਧਰ ਵੀ ਹੈ।
ਜੀ ਜੀ। ਪੀਣ ਦਾ ਪਾਣੀ ਉਹੀ ਆਰ ਓ ਦਾ ਇੱਥੇ ਵੀ ਜੀ।
ਹਾਂ, ਆਰ ਓ ਦਾ ਪੂਰਾ ਸਿਸਟਮ ਹੈ ਜੀ।
ਠੀਕ ਹੈ ਜੀ।
ਇਹ ਦੇਖੋ ਜਿਵੇਂ ਹੁਣ ਲੜਕੀਆਂ ਇਹ। ਹਾਂਜੀ ਬੇਟਾ ਜੀ, ਕਿੱਥੋਂ ਰਹਿਣ ਵਾਲੇ ਹੈ?
ਜਲੰਧਰ।
ਜਲੰਧਰ ਤੋਂ ਜੀ।
ਜਲੰਧਰ,
ਹਰਿਆਣਾ ਤੋਂ ਸਰ, ਸਿਰਸਾ।
ਸਰਸੇ ਤੋਂ,
ਲੁਧਿਆਣਾ ਸੇ। ਜਲੰਧਰ। ਸ਼ਾਹਕੋਟ ਤੋਂ। ਸ਼ਾਹਕੋਟ ਤੋਂ ਸਰ।
ਸ਼ਾਹਕੋਟ।
ਜੀ।
सर, रूम ऐसा है, एसी से भी ठंडा,
ਇਸ ਇੱਥੇ
ਹਾਂ।
एसी को ही फैल कर रहा है रूम,
ਇਹ ਇਹ ਪਹਿਲਾਂ ਸਕੂਲ ਸੀਗਾ ਤੇ ਮੇਰਾ ਇਹ ਲੈਣ ਦਾ ਇਹ ਕਾਰਨ ਸੀਗਾ, ਜਿਵੇਂ ਹੁਣ ਆਪਣੀ ਉਧਰ ਅਕੈਡਮੀ ਹੈ, ਥੋੜ੍ਹੀ ਗਰਮੀ ਮਾਰਦੀ ਹੈ, ਪੱਕੇ ਹੈ ਨਾ ਲੈਂਟਰ ਪਈ, ਇਹ ਬਾਲੀ ਬੱਤੇ ਵਾਲੀ ਛੱਤਾਂ ਹੈ ਤੇ ਬੜਾ ਸਕੂਨ ਆਉਂਦਾ, ਬੰਦਾ ਇੱਕ ਮਿੰਟ 'ਚ ਪੈ ਜੀ।
ਅੱਛਾ ਜੀ। ਹਾਂਜੀ ਹਾਂ, ਬਿਲਕੁਲ ਜੀ। ਹੂੰ।
ਆ ਜਾਓ, ਤੁਹਾਨੂੰ ਇੱਧਰ ਲੈ ਚੱਲਦੇ ਹਾਂ। ਇੱਧਰ ਵੀ ਉੱਪਰ ਕੁੜੀਆਂ ਰਹਿ ਰਹੀਆਂ ਜੀ, ਸਤਾਈ ਕਮਰੇ ਬਣੇ ਹੋਏ ਹੈ, ਸਤਾਈ।
ਅੱਛਾ ਜੀ। ਹੂੰ। ਅੱਛਾ ਜੀ। ਅਤੇ ਇੱਥੇ ਕਿੰਨੀਆਂ ਸੀਟਾਂ ਜੀ ਖਾਲੀ ਨੇ ਜਿਹੜੀਆਂ ਕੁੜੀਆਂ ਦੀਆਂ?
ਇੱਥੇ ਕੁੜੀਆਂ ਵਾਸਤੇ ਹੈਗੀਆਂ ਜੀ ਅਠਾਰਾਂ ਕੁ ਸੀਟਾਂ।
ਬਾਕੀ ਨੇ।
ਹਾਂ ਜੀ, ਜੋ ਬਾਕੀ
ਠੀਕ ਹੈ ਜੀ।
ਇਹ ਦੇਖੋ ਜਿਵੇਂ ਇੱਧਰ ਆ ਜਾਓ ਜੀ। ਜੈ ਹਿੰਦ, ਜੈ ਹਿੰਦ। ਬੈਠੋ ਬੈਠੋ। ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਅੰਮ੍ਰਿਤਸਰ।
ਇਹ ਮੁੰਡਾ ਹੈ, ਮੁੰਡਾ ਨਹੀਂ ਕੁੜੀ ਹੈ।
ਹਾਂ ਹਾਂ, ਚਲੋ।
ਹਾਂਜੀ
ਫਤਿਹਾਬਾਦ ਹਰਿਆਣਾ ਤੋਂ।
ਮੋਗਾ।
ਹਾਂਜੀ ਬੇਟਾ ਜੀ, ਇੱਧਰ ਚੱਕੋ।
ਜੀ ਮਾਨਸਾ।
ਹਾਂਜੀ,
ਜੀ ਸਰ, ਪਿੰਡ ਸਰਾਵਾਂ।
ਸਰਾਂ।
ਠੀਕ ਹੈ ਜੀ।
तो पता नहीं लगता।
ਇਹ ਜਿਵੇਂ ਹਨ ਨਾ, ਇਹ ਪੜ੍ਹ ਰਹੀਆਂ ਇੱਧਰ। ਹਾਂਜੀ, ਜੈ ਹਿੰਦ। ਕੁਛ ਕੁ ਲੜਕੀਆਂ ਬਾਹਰ ਘੁੰਮ ਰਹੀਆਂ ਨਾ, ਕਲਾਸਾਂ ਦਾ ਹੁਣ ਟਾਈਮ ਹੋ ਜਾਣਾ ਤਿੰਨ ਵਜੇ ਤੋਂ, ਫਿਰ ਤਿੰਨ ਤੋਂ ਪੰਜ ਕਲਾਸ ਇਹਨਾਂ ਦੀ, ਹੁਣ ਫ੍ਰੀ ਹੈ ਜੀ।
ਠੀਕ ਹੈ ਜੀ। ਅੱਛਾ ਜੀ, ਹੁਣ ਫਰੀ ਟਾਈਮ ਇਹਨਾਂ ਦਾ ਜੀ। ਜੀ।
ਜਿਵੇਂ ਇਹ ਬੈਠੀਆਂ। ਹਾਂਜੀ, ਜੈ ਹਿੰਦ, ਜੈ ਹਿੰਦ, ਜੈ ਹਿੰਦ। ਠੀਕ ਹੋ?
Yes sir.
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ? ਜਲਦੀ ਜਲਦੀ ਬੋਲੋ। ਹਾਂਜੀ,
Shri Hargobindpur. Shri Hargobindpur.
ਸ਼੍ਰੀ ਹਰਗੋਬਿੰਦ।
ਹਰਗੋਬਿੰਦਪੁਰ ਜੀ।
ਹਾਂਜੀ ਹਾਂਜੀ,
Moga sir. Mandi Dabwali. Moga. Kapurthala. Mor Sarsa.
Sir sir,
Sirsa Haryana, ਠੀਕ ਹੈ ਜੀ। ਮਤਲਬ ਕਹਿ ਦਈਏ ਵੀ ਪੂਰੇ ਹਰਿਆਣਾ, ਪੰਜਾਬ, ਰਾਜਸਥਾਨ, ਜੰਮੂ ਤੱਕ ਦੇ ਬੱਚੇ ਇਹਦੇ ਵਿੱਚ ਹੈਗੇ ਜੀ।
ਹਾਂ ਸਾਰੇ ਦੀ ਜੀ ਰੋਟੋ। ਹਾਂਜੀ ਹਾਂਜੀ, ਜੈ ਹਿੰਦ। ਕਿੱਥੋਂ ਦੇ ਰਹਿਣ ਵਾਲੇ?
ਮੋਗੇ ਦੀ।
ਮੋ ਮੋਗਾ ਜੀ।
ਇੱਧਰ ਗੱਲ ਕਰ। ਹਾਂਜੀ,
ਮੁਕਤਸਰ। ਅੰਮ੍ਰਿਤਸਰ। ਬਠਿੰਡਾ। ਪਠਾਨਕੋਟ। ਮੋਗਾ ਜ਼ਿਲ੍ਹਾ। ਲੁਧਿਆਣਾ।
ਲੁਧਿਆਣਾ।
ਹਾਂਜੀ ਹਾਂਜੀ, ਜੈ ਹਿੰਦ, ਜੈ ਹਿੰਦ। ਠੀਕ ਹੋ? ਚੱਲ ਰਿਹਾ ਕੰਮ? ਖਿੱਚ ਕੇ ਰੱਖੋ ਕੰਮ ਨੂੰ, ਸ਼ਾਬਾਸ਼। ਇਹ ਕਮਰੇ ਬੜੇ ਠੰਡੇ ਆ ਜੀ।
ਹਾਂਜੀ, ਜਿਵੇਂ ਕਹਿ ਦਈਏ ਨਾ ਪੁਰਾਣੀਆਂ ਉਹ- ਉਹ ਛੱਤਾਂ ਦਾ ਕਰਕੇ ਨਾ ਬਹੁਤ ਫਰਕ ਹੈ ਜੀ।
ਹਾਂ ਹਾਂ, ਉਵੇਂ ਉਸ ਕਰਕੇ ਜਿਵੇਂ ਆਪਾਂ ਕਹੀਏ ਨਾ ਜ਼ਿਆਦਾ ਉਹਦੇ 'ਚ ਉਮਸਾਂ ਨਾ ਕੋਈ ਉਮਸ ਹੈ ਨਾ ਕੋਈ ਲੈਣਾ ਦੇਣਾ, ਇਸ ਕਰਕੇ ਬੜਾ ਐ।
ਹਾਂਜੀ। ਜੀ ਜੀ ਜੀ।
ਉੱਪਰ ਵੀ ਬੜੇ ਕਮਰੇ ਆ ਜੀ, ਉੱਪਰ ਤਾਂ ਕੀ ਜਾਣਾ ਹੁਣ ਰਹਿਣ।
ਅੱਛਾ ਜੀ।
ਇਹ ਲੜਕੀ ਜਿਵੇਂ ਹੁਣ ਅਗਨੀਵੀਰ ਦੀ ਤਿਆਰੀ ਕਰ ਰਹੀ ਹੈ।
ਅੱਛਾ ਜੀ।
ਹਾਂਜੀ, ਇਹ ਅਗਨੀਵੀਰ, ਅਗਨੀਵੀਰ, ਅਗਨੀਵੀਰ।
ਹੂੰ।
ਉਹ ਤਾਂ ਕੁੜੀ ਹਿਮਾਚਲ ਵਾਲੀ ਸੁੱਤੀ ਪਈ ਹੈ, ਨਹੀਂ ਤਾਂ ਮੈਂ ਤੁਹਾਨੂੰ ਹਿਮਾਚਲ ਜੰਮੂ ਦੀਆਂ ਦੋ ਕੁੜੀਆਂ ਦੇ ਅੰਦਰ ਤਾਂ ਲੈ ਕੇ ਆਇਆ ਸੀ ਇਹਦਾ।
ਅੱਛਾ ਜੀ। ਜੀ। ਹੂੰ।
ਲੜਕੀਆਂ ਦਾ ਜੀ ਇੰਨੀਆਂ ਵੈਕੈਂਸੀਆਂ ਲੜਕੀਆਂ ਦੀਆਂ ਬਈ ਅਨੰਤ ਵੈਕੈਂਸੀਆਂ ਨਿਕਲ ਰਹੀਆਂ। ਪੰਜਾਬ ਸਟੇਟ ਨੂੰ ਮੈਂ ਇਹ ਕਹਿਣਾ ਚਾਹੁੰਦਾ, ਪੰਜਾਬ ਸਟੇਟ ਦੋ ਹੀ ਗੱਲਾਂ ਜਾਣਦਾ, ਇੱਕ ਤਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੱਕ ਪੰਜਾਬ ਪੁਲਿਸ।
ਜੀ। ਹਾਂ।
ਪੰਜਾਬ ਪੁਲਿਸ ਦੀ ਤਿਆਰੀ ਤਾਂ ਅਸੀਂ ਕਰਾ ਹੀ ਰਹੇ ਹਾਂ।
ਹੂੰ।
ਬਾਕੀ ਐਸਐਸਸੀ ਜੀਡੀ ਦੀ ਗੱਲ ਕਰਾਂ, ਜਿਵੇਂ BSF, CRPF, ਸੀਆਈਐਸਐਫ, ਨੇਵੀ, ਆਰਮੀ 'ਚ ਵੀ ਕੁੜੀਆਂ ਜਾਣ ਲੱਗ ਗਈਆਂ, ਤਾਂ ਬਹੁਤ ਵੈਕੈਂਸੀਆਂ ਆਰ ਪੰਜਾਬ ਦੀਆਂ ਖਾਲੀ ਜਾਂਦੀਆਂ।
ਹੂੰ। ਮੈਂ ਕਹਿੰਦਾ ਸੀ ਪਹਿਲਾਂ ਬਾਹਰ ਜਿਹੜੇ ਜਿਹਨੇ ਬਾਹਰ ਜਾਣਾ ਸੁੱਖਾਂ ਸੁੱਖਦੇ ਹੁੰਦੇ ਸੀਗੇ, ਤੇ ਇੱਥੇ ਜਿਹਨੇ ਭਰਤੀ ਹੋਣਾ ਪੁਲਿਸ 'ਚ, ਆਰਮੀ 'ਚ, ਕਿਤੇ ਵੀ, ਤਾਂ ਤੁਹਾਡੀ ਇੱਥੇ ਸੁੱਖ ਪੂਰੀ ਹੋਣ ਵਾਲੀ ਗੱਲ ਹੈ <laughs> ਨਾ, ਕਿਉਂ ਜੀ?
ਹੂੰ ਹੂੰ ਬਿਲਕੁਲ ਬਿਲਕੁਲ ਜੀ,
ਇਹੀ ਕਹਿ ਸਕਦੇ ਆਪਾਂ ਤਾਂ। ਤੇ ਕਿਸੇ ਬੱਚੇ ਨੇ ਕੋਈ ਤਿਆਰੀ ਕਰਵਾਉਣੀ ਹੈ, ਤੁਸੀਂ ਫਰੀਦਕੋਟ ਨੰਬਰ ਸਕਰੀਨ ਦੇ ਉੱਤੇ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਸੀਟਾਂ ਲਿਮਟਿਡ ਨੇ ਜੀ, ਹੈ ਨਾ?
ਬਿਲਕੁਲ ਜੀ।
ਕਿੰਨੀਆਂ ਨੇ ਕੁੜੀਆਂ ਨੇ ਬਾਕੀ?
ਕੁੜੀਆਂ ਦੀਆਂ ਕੋਈ ਬਾਰਾਂ ਤੇਰਾਂ ਸੀਟਾਂ ਹੋਣਗੀਆਂ ਜੀ।
ਓਕੇ, ਤਾਂ ਜਲਦੀ ਜਲਦੀ।
ਹੁਣ ਇਸ ਟਾਈਮ ਲੜਕੀਆਂ ਰਹਿ ਰਹੀਆਂ ਇੱਥੇ ਇੱਕ ਸੌ ਪੰਜਾਹ, ਇੱਕ ਸੌ ਅਠਤਾਲੀ, ਇੱਕ ਸੌ ਅਠਤਾਲੀ ਰਹਿ ਰਹੀਆਂ।
ਅੱਛਾ, ਇੱਕ ਸੌ ਚੁਰੰਜਾ, ਅੱਛਾ, ਇੱਕ ਸੌ ਅਠਤਾਲੀ, ਠੀਕ ਹੈ ਜੀ।
ਹਾਂ।
ਤੇ ਵੀਡੀਓ ਸ਼ੇਅਰ ਕਰ ਦਿਓ, ਬਹੁਤ ਨਾ ਕਿਸੇ ਦਾ ਵੀ ਭਲਾ ਹੋ ਸਕਦਾ। ਮਿਹਰਬਾਨੀ।